ਉਹ ਭੈਣ ਦਾ ਖਾਸਮਾ ਮਰੇ ਕਰੇ ਗੰਦ ਪਾਤਾ ਵਾ ਤੁਸੀਂ, ਉਹ ਗੰਦ ਪਾਤਾ ਫੜੀਗਾ ਕਿ ਨਾ ਬੜਾ ਡੱਬਾ ਰੱਖ ਦੀ ਇਹਦੀ ਤਾਂ ਮੈਂ ਦੇਵਾਂ।
ਭੱਜ ਭੱਜ,
ਬਾਪਾ ਡੰਡਾ ਮਾਰ।
ਹੈਂ, ਘਰ ਪੱਟਤਾ ਮੇਰਾ, ਉਹ ਮੇਰਾ ਘਰ ਪੱਟਤਾ ਨਾ।
ਓਏ ਤਾਇਆ, ਮੇਰੀ ਤਾਂ ਗੱਲ ਸੁਣ ਲੈ।
ਜਵਾਕ ਦਾ ਕਿਵੇਂ ਕਰੀਏ?
ਹਜੇ ਮੈਨੂੰ ਪੁੱਛਦਾ ਬੱਚੀ ਦਾ ਯਾਰ, ਹਜੇ ਮੈਨੂੰ ਪੁੱਛਦਾ, ਹਜੇ ਮੈਨੂੰ ਪੁੱਛਦਾ ਕਿ ਜਵਾਕ ਕਿਵੇਂ ਕਰੀਏ। ਹੈਂ, ਤੁਸੀਂ ਦੇਖੋ ਪਾਲਣਾ ਤੁਸੀਂ ਐ, ਜੰਮਣਾ ਤੁਸੀਂ ਐ, ਮੈਂ ਮੇਰਾ ਚ ਕੋਈ ਰੋਲ ਹੈਗਾ?
ਮੈਂ ਤਾਂ
ਮੇਰਾ ਰੋਲ ਹੈਗਾ ਜਵਾਕ ਚ?
ਸਿਆਣੇ ਬੰਦੇ ਦੀ ਕਹਿੰਦੇ ਰਾਇ ਲੈਣੀ ਚੰਗੀ ਹੁੰਦੀ ਆ।
ਜਿਹੜੀ ਲਾਈਨ ਵਾਲੀ ਯਾਰ ਐ ਉਹ ਲਵੋ। ਇਹੋ ਜਿਹੀਆਂ ਗੱਲਾਂ ਪਿਓ ਨਾਲ ਨਹੀਂ ਕਰਦੇ ਹੁੰਦੇ, ਉਹ ਕਿਸੇ ਮਿੱਤਰ ਯਾਰ ਨਾਲ ਕਰੀ ਦੀਆਂ ਹੁੰਦੀਆਂ ਨੇ।
ਬਾਪੂ ਬਾਪੂ ਮੇਰਾ ਤਾਂ ਮਿੱਤਰ ਯਾਰ ਵੀ ਤੂੰ ਆ।
ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰ ਆ ਵੀਡੀਓ ਪੇਸ਼ਕਸ਼। ਗਗਨੇ ਨਾਲ ਕਰਦੇ ਆ ਦੁੱਖ ਸੁੱਖ ਵੀ ਭਾਈ ਐਂ ਬਣੀ ਜਾਂਦੀ ਆ ਮੇਰੇ ਨਾਲ ਤਾਂ।
ਭਾਬੀ ਸਤਿ ਸ਼੍ਰੀ ਅਕਾਲ ਤਾਇਆ।
ਹਾਂ, ਸਤਿ ਸ੍ਰੀ ਅਕਾਲ।
ਭਾਬੀ ਕਿੱਥੇ ਐ?
ਕਿਹਦੀ ਭਾਬੀ?
ਮੇਰੀ ਭਾਬੀ
ਉਹ ਤਾਂ ਹੈ ਨਹੀਂ ਕਰੇ ਤਾਂ ਗਈ ਹੋਈ ਆ, ਪਤਾ ਨਹੀਂ ਭਾਈ ਦਵਾਈ ਲੈਣ ਗਿਆ ਨਾਲ ਮੁੰਡਾ ਮੇਰਾ।
ਕਿੱਥੇ ਭਾਗੀ? ਅੱਛਾ, ਬਾਈ ਨਾਲ ਗਈ ਆ।
ਹਾਂ, ਤੈਨੂੰ ਕੀ ਕੰਮ ਤੀ?
ਸ਼ਰਟ ਲੈ ਕੇ ਆਣੀ ਸੀ,
ਸਾਲ ਟੱਕੀ ਕਰਨੀ ਆ?
ਸਿਉਣ ਮਾਰਨੀ ਫੜਾ ਕੇ ਗਿਆ ਸੀ।
ਤੈਂ ਵੀ ਸਿਉਣ ਮਰਵਾਉਣ ਨੂੰ ਫੜਾਈ ਹੋਈ ਆ।
ਹੋਰ ਹੋਰ
ਇਹ ਸਾਰੀਆਂ ਸਿਉਣਾ ਭਾਈ ਹੁਣ ਇੱਥੇ ਹੀ ਆਉਣ ਲੱਗ ਗਈਆਂ, ਕਾਰੀਗਰ ਐਡੀ ਹੋ ਗਈ ਏ।
ਹੋਰ
ਉਹ ਤਾਂ ਫਿਰ ਹੈ ਨਹੀਂ ਭਾਈ ਕਰੇ, ਉਹ ਤਾਂ ਹੱਥ ਨੇ ਆਉਣਗੇ।
ਨਾ ਉਹਨੇ ਸਨੈਪ ਜੀ ਪਾਈ ਐ।
ਹੈਂ, ਐ ਨਹੀਂ ਦੱਸ ਕੇ ਗਏ ਮੈਨੂੰ, ਧਨੌਲੇ ਗਏ ਨੇ ਕਿ ਬਰਨਾਲੇ ਗਏ ਨੇ ਕਿ ਭੀਖੀ ਗਏ ਨੇ।
ਤਨੋਲੇ ਗਏ ਨੇ? ਤਨੋਲੇ ਕਦੋਂ ਕਾਉਣਗੇ?
ਉਹ ਤਾਂ ਹੁਣ ਅਗਲੇ ਦੇ ਸਾਰੇ ਆ ਭਾਈ, ਕਦੋਂ ਆਊਗੀ ਉਹ ਫਿਰ ਉਹ ਤਾਂ ਤੈਨੂੰ ਪਤਾ ਹੀ ਆ।
ਚੱਲ ਠੀਕ ਆ, ਫਿਰ ਮੈਂ ਫੇਰ ਹੀ ਮਾਰੂੰ ਗੇੜਾ।
ਹਾਂ, ਮਾਰ ਲਈ ਕੋਈ ਨਾ। ਲੈ ਇੱਕ ਹੋਰ ਆ ਗਿਆ ਭਾਬੀ ਵਾਲਾ। ਕਿੰਨੀਆਂ ਕਿ ਸਿਉਣਾ ਨੇ ਫੜਾਈਆਂ ਹੋਈਆਂ, ਭੈਣ ਦੀ ਮਰਾ ਗਿਆ ਜਿਹੜਾ ਵੱਜਦੀ ਨਹੀਂ ਹੈ। ਤਾਂ ਗਾਗਣੇ ਕੋਲੇ ਚੱਲੀ ਆ ਵੀ ਭਾਈ ਇਸੇ ਤਾਂ ਝੁੱਗਿਆਂ ਵਾਲੇ ਆਉਂਦੇ ਨੇ ਮੁੰਡੇ, ਦੋ ਤਿੰਨ ਦੇਖ ਲਏ ਮੈਂ ਤਾਂ, ਵੀ ਤੂੰ ਗੌਰ ਕਰ ਕੈਮਰੇ ਕੂਮਰਿਆਂ 'ਚ ਦੇਖੀਏ।
ਓ ਹੋ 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 ਹੋ, ਕਿੱਡੀ ਵੱਡੀ ਇਮਾਰਤ ਆ।
ਇਹਨੂੰ ਤੇਜ਼ ਤੋਰ ਲੈ।
ਆਏ ਹਾਏ ਹਾਏ ਹਾਏ, ਇਹਦਾ ਬਹੁਤ ਉੱਚੀ ਬਾਗੀ ਬਈ।
ਪਹਿਲਾਂ ਕਦੇ ਦੇਖੀ ਨਹੀਂ
ਤੇਰੀ ਸੌ ਭਗਵਾਨ ਨੇ ਕਦੇ ਨਹੀਂ ਦੇਖੀ ਮੈਂ।
ਬੇ। ਇੱਥੇ ਮੂੜ ਲਾ, ਜਲੂਸ ਕੱਢੀ ਜਾਨਾਗਾ। ਦੇਖੀ ਲੋਕ ਕਿਵੇਂ ਝਾਕਦੇ ਨੇ ਆਪਣੇ ਕਣੀ ਵੀ ਇਹ ਪਹਿਲੀ ਘਰ ਆਏ ਨੇ। ਇਹ ਸ਼ਕਲ ਤੋਂ ਦੇਖ ਕੇ ਪਤਾ ਲੱਗ ਜਾਂਦਾ।
ਵਿੱਚ ਤਾਂ ਪੈਸਾ ਵੀ ਬੜਾ ਵੱਡਾ ਲੱਗਿਆ ਹੋਣਾ ਬਈ।
ਤਾਂ ਹਿੱਸਾ ਪਾਉਣਾ ਤੂੰ ਭੌਂਕੀ ਜਾਊਗਾ ਡੰਗਰਾਂ ਵਾਂਗੂ।
ਆਏ ਹਾਏ ਹਾਏ, ਕਾਰ ਕਿੱਥੇ ਜੇ ਖੜਾ ਤਾਂ ਆਪ
ਇੱਥੇ ਖੜਾ ਦੇ, ਪੈਸੇ ਲੈਣਗੇ ਪੰਜਾਹ ਰੁਪਏ ਉਹ।
ਕਾਰ ਖੜਾਈ ਦੇ
ਪਾਰਕਿੰਗ ਚ ਲਾ ਰਹੇ ਆਪਾਂ ਗੱਡੀ, ਕੋਈ ਰੋਡ ਤੇ ਨਹੀਂ ਖੜਾ ਰਹੇ।
ਮੜਾ ਮੂਰੇ ਦੇਖਿਓ,
ਮੂਹਰੇ ਕੀ ਅੱਗੇ ਕੰਧ ਕੱਢੀ ਹੋਈ ਅੱਗੇ? ਭੌਂਕੀ ਜਾਊਗਾ ਡੰਗਰਾਂ ਵਾਂਗੂ। ਪੰਜਾਹ ਰੁਪਏ ਕੱਢ ਲਈ ਭਾਈ ਲਊਗਾ। ਵੇ ਆ ਜਾ ਝੁੱਡੂਆ, ਇੰਨੇ ਸੀਟਾਂ ਰੁਕ ਜਾਣਗੇ, ਮਗਰਲੀ ਸੀਟ ਤੇ ਬੈਠਣਾ ਪਊਗਾ। ਸੁਣ, ਇੱਧਰ ਫੜਾ ਚਾਬੀ, ਚਾਬੀ ਫੜਾ ਉਰਾ।
ਗੱਡੀ ਤਾਂ ਲੌਕ ਹੋ ਗਈ। ਪੂਰਾ ਕੀ ਆ, ਤੂੰ ਜਾ ਕੇ ਭੱਜੇਗੀ ਪਾਪਾ ਮੈਨੂੰ ਕੁੱਟੂਗਾ।
ਮੈਨੂੰ ਚਲਾਉਣੀ ਆਉਂਦੀ ਐ? ਆਉਂਦੀ ਐ ਮੈਨੂੰ ਚਲਾਉਣੀ?
ਆਉਂਦੀ ਨਹੀਂ? ਲੈ ਫਿਰ ਫੜ ਲੈ, ਫਿਰ ਥੱਲੇ ਆ ਜੀ ਪਾਸੇ ਤੇ। ਮੈਂ ਤਾਂ ਕਹਿੰਦਾ ਅੱਛਾ
ਜਲੂਸ ਨਾ ਤਾਰ ਵੀਰੇ। ਮੇਰੀ ਗੱਲ ਸੁਣੀ ਬੇ, ਬੇ ਝੁੱਡੂਆ, ਹਾੜੇ ਰੱਬ ਦਾ ਵਾਸਤਾ, ਅੰਦਰ ਬਾਹਲੇ ਸੋਹਣੇ ਸੋਹਣੇ ਲੋਕ ਹੋਣਗੇ, ਜਲੂਸ ਨਾ ਕੱਢੀ। ਆ ਚੱਪਲਾਂ ਪਾ ਕੇ ਆ ਗਿਆ।
ਮੈਂ ਮੇਰੇ ਮਾਰ ਲਿਆ ਸੀਗਾ।
ਰਮਾਲ ਨੂੰ ਇੱਥੇ ਦੱਸ ਕੇ
ਸੋਹਣਾ ਹੋ ਗਿਆ।
ਤੈਨੂੰ ਆਖਿਆ ਸੀ ਚਾਚਾ ਤੜਕੇ ਸਪਰੇਅ ਨਾ ਕਰਾ, ਦੇਖ ਉਹ ਦੇਖ ਬਾਦਲ ਵਾਲੇ ਪਾਸੇ ਜਮਾ ਪੂਰਾ ਬੱਦਲ ਲੱਗਿਆ ਪਿਆ। ਇਹ ਰੱਬ ਦਾ ਭਰੋਸਾ ਨਹੀਂ ਹੁੰਦਾ ਹੈਗਾ।
ਸਹੀ ਗੱਲ ਹੈ।
ਹੂੰ, ਦਸ ਹਜ਼ਾਰ ਰੁਪਇਆ ਖੋਹ ਚ ਜਾਊ ਐਵੇਂ। ਉਹਦਾ ਸਟicker ਜਿਹਾ ਪਾਤਾ ਤਾਂ, ਪਰ ਉਹ ਐਡਾ ਫਾਇਦਾ ਨਹੀਂ ਕਰਦਾ ਹੈਗਾ। ਜੇ ਬਾਲੀਆਂ ਆ ਗਈਆਂ ਕਣੀਆਂ, ਔਖਾ ਹੋ ਜੂ ਕੰਮ। ਚੱਲ ਬਾਕੀ ਰੱਬ ਦੇ ਰੰਗ ਨੇ, ਦੇਖਦੇ ਹਾਂ।
ਚੱਲ ਕੋਈ ਨਾ, ਦੇਖੀ ਜਾਊ।
ਹੂੰ।
ਦੇਖ ਲਾ ਰੱਬ ਦੇ ਰੰਗ ਨੇ ਭਾਈ, ਕਿਸੇ ਨੂੰ ਊਈਂ ਦੇਈ ਜਾਂਦਾ ਮਣਾ ਮੂੰਹਾਂ, ਕਿਸੇ ਨੂੰ ਭੁੱਖੇ ਮਾਰੀ ਜਾਂਦਾ। ਉਹ ਹੋਰ ਗਗਨਿਆ, ਹੋਰ ਭਾਈ ਠੀਕ ਹੋ?
ਠੀਕ ਹੈ, ਠੀਕ ਹੈ ਤਾਇਆ, ਹੋਰ ਠੀਕ ਹੈ? ਬਹਿ ਬਹਿ ਤਾਇਆ।
ਉਹ ਬੈਠੇ ਬਸ, ਕਾਹਦੇ ਬੈਠੇ,
ਹੋਰ ਕਾਇਮ ਨੇ ਸਿਹਤਾਂ ਤਾਇਆ?
ਉਹ ਸਿਹਤਾਂ ਕਾਹਦੀਆਂ ਕਾਇਮ ਨੇ ਗਗਨਿਆ, ਬਸ ਟਾਈਮ ਪਾਸ ਕਰਦਿਆਂ ਆ ਡੱਬਾ ਜਿਹਾ ਚੱਕੀ ਫਿਰਦਾ ਬਿਸਕੁਟਾਂ ਵਾਲਾ, ਆਧਾਰ ਜਾ ਹੋ ਜੂ ਭਾਈ।
ਕਿਉਂ ਬਿਸਕੁਟ ਕਿਵੇਂ?
ਹੱਲ ਕਰ ਦੇਖ ਮੇਰਾ ਤਾਂ, ਮੈਂ ਤਾਂ ਬਹੁਤ ਅੱਕ ਗਿਆ। ਦੇਖ ਪਹਿਲਾਂ ਤਾਂ ਆਉਂਦੀ ਸੀ ਬਸ਼ਰਮੀ ਕੰਜਰ ਦੀ, ਵੀ ਘਰ ਦੀ ਗੱਲ ਆ ਭਾਈ, ਘਰ 'ਚ ਹੀ ਰਹਿ ਜੇ।
ਹਾਂ ਨਾ ਗੱਲ ਠੀਕ ਹੈ। ਆਹੋ
ਹੁਣ ਤਾਂ ਭਾਈ ਪਾਣੀ ਸਿਰ ਉੱਤੋਂ ਨਹੀਂ ਲੰਘ ਗਿਆ ਗਗਨਿਆ, ਡੱਬਾ ਖਾਲੀ ਆ ਰੋਟੀਆਂ ਨਾਲ, ਫਰਿੱਜ ਨੂੰ ਲੌਕ ਲਾ ਕੇ ਦੋਨੇ ਮੀਆਂ ਬੀਬੀ ਚੜ ਗਏ ਗੱਡੀ ਲੈ ਕੇ ਪਾਸੇ ਨੂੰ।
ਕੀ ਹੋ ਗਿਆ ਹੁਣ ਇਹ ਜਾ? ਅੱਛਾ ਅੱਛਾ।
ਬੁੜਾ ਤੜਕੇ ਦਾ ਭੁੱਖਾ ਫਿਰਦਾ ਹੈ। ਤੂੰ ਐਂ ਦੱਸ, ਮੈਂ ਘਰ ਬੰਨਤਾ, ਮੈਂ ਕਮਾਈਆਂ ਕਰੀਆਂ ਕਾਹਦੇ ਖਾਤਰ ਭਾਈ, ਕਾਹਦੇ ਖਾਤਰ?
ਹੂੰ, ਨਾ ਸਹੀ ਗੱਲ ਹੈ।
ਜੇ ਮੇਰੇ 'ਚ ਕੋਈ ਗਲਤੀ ਆ ਦੇਖ ਪੰਚਾਇਤ ਸੱਦ ਕੇ ਮੈਨੂੰ ਜੋ ਸਜ਼ਾ ਲਾਉਂਗੇ ਆਪਾਂ ਨੂੰ ਮਨਜ਼ੂਰ ਆ ਭਾਈ।
ਨਾ ਸਜ਼ਾ ਤੈਨੂੰ ਤਾਂ ਕਾਹਦੀ ਹੈ, ਹੁਣ ਕਮਾਈਆਂ ਦਾ ਤੁਸੀਂ ਕਰੀਆਂ ਹੁਣ ਆ ਚਾਚੇ ਨੂੰ ਪਤਾ ਹੀ ਹੈ।
ਹਾਂ ਕਿਉਂ ਜੀ ਸਹਿਮਤ ਹੋ ਨਾ ਗੱਲ ਨਾਲ?
ਸਹੀ ਗੱਲ ਹੈ।
ਟਰੈਕਟਰਾਂ ਦੇ ਕਿਰਾਏ ਲਾਏ, ਘੱਟਾ ਟੋਇਆ ਕਾਹਦੇ ਖਾਤਰ? ਜਵਾਕਾਂ ਖਾਤਰ ਹੀ ਟੋਇਆ।
ਬੱਚਿਆਂ ਖਾਤਰ ਹੀ ਕਰਦਾ ਇਹ।
ਬੱਚੇ ਮੂੰਹ ਨਹੀਂ ਲਾ ਰਹੇ, ਕੁੱਲੂ ਆਹੋ ਤੀਵੀਂ ਥੱਲੇ ਲੱਗਿਆ ਫਿਰਦਾ ਭਾਈ। ਉਹ ਤੁਹਾਨੂੰ ਪਤਾ ਰਕਾਨ ਫਿਰ ਕਾਹਨੂੰ ਕਹਾਉਨੇ ਹੋ ਮੈਥੋਂ ਆ ਕੇ ਸਹੁਰਾ ਐ ਬੋਲਦਾ, ਫਿਰ ਬੁੜਾ ਗਾਲਾਂ ਕੱਢਦਾ।
ਓਏ ਉਹ ਤਾਂ ਹੁਣ ਪਤਾ ਹੀ ਹੈ ਤਾਇਆ, ਪਿੰਡ 'ਚ ਸਾਰੇ ਪਾਸੇ ਪਤਾ ਹੈ।
ਹੁਣ ਤੜਕੇ ਦੀ ਗੱਡੀ ਲੈ ਕੇ ਨੰਗੇ ਹੋਣੇ ਦੋਨੇ ਜਾਣੇ, ਫਰਿੱਜ ਨੂੰ ਲੌਕ ਲਾਤਾ ਜੀ, ਫਰਿੱਜ ਨੂੰ ਲੌਕ ਲਾ ਗਏ ਵੀ ਬੁੜਾ ਕੁਛ ਕੱਢ ਕੇ ਨਾ ਖਾ ਲੇ।
ਨਾ ਭੈਣ ਬੁੜੇ ਨੇ ਤਾਂ ਘਰ ਬੰਨਤਾ, ਹੁਣ ਜੇ ਖਾ ਲੂ ਫਿਰ ਤਾਂ ਕੀ ਲੋੜ ਆਜੂ ਕੁਛ?
ਹਾਂ ਕਾਹਨੂੰ ਫਿਰ ਇਹ ਗੱਲਾਂ ਕਿੱਥੇ ਜੇ ਸੋਚਣ, ਇਹ ਕਿੱਥੇ ਤੱਕ ਜਾਣ ਗੱਲਾਂ, ਕਾਹਨੂੰ ਗਗਨਿਆ।
ਗਲਤ ਗੱਲ ਆ ਯਾਰ। ਹੈ
ਤੜਕੇ ਕਣੀਆਂ ਪੈਣ ਲੱਗੀਆਂ, ਮੋਬਾਈਲ ਕੱਢ ਲਿਆ ਰਕਾਨ ਨੇ, ਨੱਚਣ ਲੱਗੀ ਮੀਂਹ ਚ। ਲੈ ਉਹ ਮਹਾ ਪੰਦਰਾਂ ਸੌ ਨਿਸਰੀ ਖੜੀ ਆ ਭਾਈ, ਭਰੇ ਜਹਾਜ਼ ਨੇ, ਛੇ ਮਹੀਨਿਆਂ ਦੀ ਫਸਲ ਆ ਬਰਬਾਦ ਹੋ ਜੂ।
ਓਏ ਨਾ ਨਾ ਸਹੀ ਗੱਲ ਹੈ।
ਕਹਿੰਦੀ ਆ ਕਿ ਰੱਬਾ ਰੱਬਾ ਮੀਂਹ ਬਰਸਾ, ਮੇਰਾ ਤਾਂ ਐਂ ਜੀ ਕਰੇ ਦੋਨੇ ਹੱਥਾਂ ਦੀ ਜੋੜ ਕੇ ਮਾਰਾਂ ਮੌਰਾਂ 'ਚ, ਮਹਾ ਲੱਗਦੀ ਸਹੁਰਾਂ।
ਲੈ ਉਹੀ ਤਾਂ ਗੱਲ ਹੈ, ਹੁਣ ਇਹ ਟਾਈਮ ਕੋਈ ਰੱਬਾ ਰੱਬਾ ਵੀ ਵਰਸਾ ਪੈਂਦਾ
ਹੂੰ ਹਾਂ ਪਾਇਆ ਚਾਲੀ ਚਾਲੀ ਹਜ਼ਾਰ ਦੀਆਂ ਲੋਕਾਂ ਨੇ ਸਪਰੇਹਾਂ ਕਰਤੀਆਂ।
ਸਬਰ ਹਾਂ। ਅਸੀਂ ਤਾਂ ਆਪ ਅੱਜ ਹੀ ਕਰਕੇ ਹਟਿਆ, ਇਹੀ ਗੱਲਾਂ ਕਰਦਾ ਸੀ ਮੈਂ ਚਾਚੇ ਨਾਲ।
ਹਾਂ
ਤੜਕੇ ਮਹਾ ਦਸ ਹਜ਼ਾਰ ਰੁਪਇਆ ਲਾਇਆ, ਤੜਕੇ ਲੱਗ ਗਈਆਂ ਕਣੀਆਂ ਪੈਣਾ।
ਉਹ ਗਗਨਿਆ, ਉਹ ਗੱਡੀ ਜੀ ਛੱਡ ਵਾਲੀ ਨਹੀਂ ਕੋਈ।
ਹਾਂ ਛੋਡੇ ਵਾਲੀ ਉਹ ਹੈ ਆ ਕੇ ਲੱਗਦਾ।
ਉਹ ਤੈਨੂੰ ਮੈਂ ਤੈਨੂੰ ਮੈਂ ਗੱਲ ਦੱਸਦਾ ਭਾਈ, ਇੱਕ ਬੰਦੋ ਤਿੰਨ ਮੁੰਡੇ ਆਉਂਦੇ ਨੇ, ਕੋਈ ਤਾਂ ਕਹਿੰਦਾ ਮੈਂ ਪੈਂਟ ਸਮਿਆਉਣੀ ਆ, ਕੋਈ ਕਹਿੰਦਾ ਮੈਂ ਸ਼ਰਟ ਸਮਿਆਉਣੀ ਆ, ਸਿਉਣਾ ਮਰਵਾਉਣੀਆਂ ਨੇ, ਐਂ ਬਹਾਨੇ ਲੈ ਲੈ ਆਉਂਦੇ ਨੇ, ਪਤਾ ਨਹੀਂ ਕੰਮ ਕੀ ਕਰਦੇ ਨੇ ਭਾਈ।
ਹਾਂ ਹਾਂ ਅੱਛਾ ਅੱਛਾ। ਉਹ ਕੰਮ ਮੈਂ ਤੈਨੂੰ ਇੱਕ ਹੋਰ ਦੱਸਦਾ, ਇੱਕ ਉਹਨਾਂ ਦਾ ਗੁਰਦਿਆਲੇ ਦਾ ਪੋਤਾ ਜਾ, ਉਹ ਮੇਰੇ ਹਾਲ ਇੱਕ ਤੇਰਾ ਫਿਰ ਤੂੰ ਕਹੇਗਾ ਮੈਨੂੰ ਐਂ ਕਹਿੰਦਾ, ਇਹਦਾ ਉਹ ਬਣਾਉਂਦੀ ਆ ਰੀਲਾਂ ਰੂਲਾਂ, Instagram ਤੇ ਚੱਲਦੀਆਂ ਨੇ।
ਹਾਂ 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 ਰੀਲਾਂ
ਇੱਕ ਸਨੈਪਚੈਟ ਇਹਦਾ ਹੁਣ ਮਾਡਰਨ ਚੱਲਦਾ ਕੰਮ।
ਨਹੀਂ ਰੀਲਾਂ ਤਾਂ ਫਿਰ ਆਪਣਾ ਅੰਦਰ ਤਾਂ ਕੋਈ ਦੇਖੀ ਨਹੀਂ ਮੈਂ ਪਈ ਯਾਰ।
ਓਏ ਐ ਰੀਲਾਂ ਨਹੀਂ ਹੁਣ ਫੋਨ ਚ ਆਉਂਦੀਆਂ ਨੇ। ਲੈ ਤੈਨੂੰ ਮੈਂ ਦਿਖਾ ਦੇਣਾ ਚਾਹੇ।
ਅੱਛਾ ਫਿਰ ਤੂੰ ਐਂ ਕਰ, ਮੇਰੇ ਵਾਲਾ ਫੋਨ ਨਾ ਉਹਨਾਂ ਨਾਲ ਉਹ ਕਰਾਇਆ ਹੋਇਆ, ਉਹ ਕੈਮਰਿਆਂ ਨਾਲ।
ਕਾਹਦੇ ਨਾਲ ਆ? ਸੀਸੀਟੀਵੀ।
ਹਾਂ ਉਹ ਲਵਾਏ ਤੀ ਜਦੋਂ ਉਹਨਾਂ ਨੂੰ ਮੈਂ ਕਹਿਤਾ ਤੀ ਮੁੰਡਿਆਂ ਨੂੰ, ਹਾਂ ਵੀ ਤੂੰ ਐਂ ਕਰ ਭਾਈ ਉਹ ਖੋਲ ਕੇ ਦੇਖ ਵੀ ਜੇ ਕੁਛ ਇਹ ਚ ਆਉਂਦਾਗਾ ਫਿਰ ਤਾਂ ਆਪਾਂ ਨੂੰ ਪਤਾ ਲੱਗ ਜੂਗਾ।
ਹਾਂ, ਉਹਦਾ ਰਿਕਾਰਡਿੰਗ ਹੋ ਜਾਂਦੀ ਆ।
ਹੈਂ ਹਾਂ ਕੇਰਾਂ ਤੂੰ ਕੇਰਾਂ ਤੂੰ ਖੋਲ ਕੇ ਦੇਖ ਲੈ।
ਨਾ ਲੱਗੂ ਦਾ ਰਿਕਾਰਡਿੰਗ ਹੁੰਦੀ ਆ, ਚਾਹੇ ਦਸ ਦਿਨਾਂ ਦੀ ਕੱਢ ਲਾ ਉਹਦਾ।
ਆਹ ਆਹ ਫੜ ਫੋਨ ਇਹਦਾ, ਉਹ ਮੇਰੇ ਵਾਲੇ ਚ ਚੱਲਦੇ ਨੇ, ਮੈਂ ਕਰਵਾਈ ਸੀ ਚੱਲਦੇ ਵੀ ਮੇਰੇ ਵਾਲੇ ਚ ਚੱਲਦੇ ਕਰ ਭਾਈ, ਕੱਲ ਨੂੰ ਇਹ ਤਾਂ ਵਗ ਜਾਣ ਫਿਰ ਅਸੀਂ ਕੀ ਕਰਾਂਗੇ।
ਲੈ ਮੈਨੂੰ ਫੜਾ। ਤੇਰਾ ਚ ਚੱਲਦੇ ਹੈਗੇ ਨੇ ਉਹ? ਇੱਕ ਮਿੰਟ ਖੜ ਜਾ ਫਿਰ ਯਾਰ। ਆ ਗਿਆ ਆ ਗਿਆ, ਇੱਕ ਮਿੰਟ ਖੜ ਜਾ।
ਹੈਂ ਲਾ ਮਾੜਾ ਜਿਹਾ ਤੈਨੂੰ ਤੇ ਆ ਆਹੀ ਆਹੀ ਆ।
ਆ ਆ ਆਹੀ ਫੰਕਸ਼ਨ ਲੱਗਦਾ ਨਾ ਇਹ।
ਹਾਂ ਆ ਗੱਡੀ ਵਾਲਾ ਖੋਲ, ਵਿਹੜੇ ਵਾਲਾ ਜਿਹੜਾ ਵਿਹੜੇ ਚ ਲਾਇਆ ਨਾ ਕੈਮਰਾ ਉਹ ਖੋਲ।
ਗੱਡੀ ਇਹ ਇਹ ਆ ਗਈ ਆ ਗਈ ਆ ਗਈ।
ਆ ਦੇ ਗੱਡੀ ਤਾਂ ਆ ਗਈ ਹੈ ਨਾ, ਤੈਨੂੰ ਕਿਹਾ ਤੀ ਵੀ ਗੱਡੀ ਆਈ ਆ, ਹੁਣ ਵੱਡੀ ਫੋਟੋ ਕਰ ਇਹਦੀ, ਐਂ ਰੱਖ ਐ ਲਾ।
ਇਹ ਆ ਲੈ
ਆ ਦੇ ਆ ਉੱਤਰ ਗਿਆ, ਉਹ ਨਮੂਨਾ ਉੱਤਰ ਗਿਆ ਸਾਡੇ ਵਾਲਾ।
ਆ ਉਹਦੇ। ਹਾਂ
ਆ ਦੇ ਆ ਉੱਤਰ ਗਈ ਮੇਮ, ਮੇਮ ਉਤਰੀ ਆ ਉਹਦੇ ਗੱਡੀ ਚ।
ਹੂੰ, ਉਹ ਮਗਰ ਪਤਾ ਨਹੀਂ ਕਿਹੜਾ ਆਉਂਦਾ ਮਗਰ ਆ ਉਹਦੇ ਗੇਟ।
ਹੈਂ ਉਹ ਬੰਦਾ ਆ ਗਿਆ ਓਏ, ਉਹ ਬੰਦਾ ਆ ਗਿਆ ਗੇਟ ਖੋਲ ਕੇ ਗਗਨ।
ਹਾਂ, ਇਹ ਗਰਦਿਆਲੇ ਵਾਲੀ ਲੱਗਦਾ ਮੈਨੂੰ ਹੈ,
ਇਹ ਤਾਂ ਉਹੀ ਐ ਤੜ ਤੜਕੇ ਆਇਆ ਦੀ ਝੁੱਗਾ ਮੰਗਣਾ ਕਿਸੇ ਹੁਣ ਮਰਵਾਉਣੀ ਆ। ਉਹਦੇ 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 ਕਣੀ ਜਾਂਦੀ ਆ ਉਹਦੇ।
ਉਹੀ ਹੈ।
ਖੜ ਜਾ ਖੜ ਜਾ ਖੜ ਜਾ ਖੜ ਜਾ, ਇਹਨੂੰ ਐਂ ਕਰ, ਇਹਦੀ ਉਹ ਬਣਾ ਮੂਵੀ ਬਣਾ, ਕਿੱਥੋਂ ਬਣੂ, ਇੱਥੋਂ ਬਣੂ।
ਆ ਗਿਆ ਦੇ
ਦੱਸਿਆ ਤੀ ਉਹਨੇ ਸਾਰਾ ਜਾਣਦਾ ਤਾਂ ਮੈਂ। ਖੜ ਜਾ ਖੜ ਜਾ, ਗੱਲਾਂ ਲਾਗੇ ਮਾਰਨਾ ਦੇ ਇਹਨਾਂ ਦੇ ਗੱਲਾਂ ਬਾਜ ਬਾਜ ਕਰਨਾ, ਬਾਜ ਗੱਲਾਂ ਸੁਣ ਇਹਨਾਂ ਦੀਆਂ ਕੀ ਕਹਿੰਦੇ ਨੇ।
ਬਾਜ ਕਰਾਂ ਜੇ ਹੋਊਗੀ
ਨਾ ਇਹਦਾ ਹੱਕ ਨਹੀਂ ਹੈਗਾ ਬੋਲ ਬੂਲ ਮਾਰਦਾ ਆ ਬੜਿਆ ਗਗਨੇ ਅੰਦਰ ਇਹ।
ਨਾ ਜ਼ਰੂਰ ਬਾਹਰ ਖੜਕਾ ਪਹਿਲਾਂ ਵੀ ਹੈਗੇ ਹੋ ਭਾਈ ਬਾਬਾ ਘਰੇ ਹੈਗੇ ਹੋ।
ਹੈਂ ਹਾਂ ਮੇਰੇ ਸਾਲ ਦਾ ਡਾਂਗ ਵਾਲੇ ਦਾ ਪਹਿਰਾ ਭਾਈ, ਦੇਖ ਲਈ ਇੱਕ ਗੱਲ ਤਾਂ ਨਰਮਾ। ਆ ਕਿੱਧਰ ਤੋਰਤਾ ਝੁੱਡੂ? ਉਹ ਝੁੱਡੂ ਐ ਨਹੀਂ ਛੱਡ ਕੇ ਜਾਂਦੇ ਹੁੰਦੇ ਜਨਾਨੀ ਨੂੰ ਕੰਜਰਾ ਕੱਲੀ ਨੂੰ। ਉਹ ਝੁੱਡੂ ਕਿੱਧਰ ਜਾਂਦਾ ਇਹ? ਹੈਂ ਝੁੱਡੂ ਕੀ ਕਹਿੰਦੀ ਆ?
ਬੁੱਜੜੀ ਦੱਸਦੀ ਆ, ਦੇਖ ਬੁੱਜੜੀ ਬੁੱਜੜੀ ਦੱਸਦੀ ਇਹਨੂੰ ਆਪਣੇ ਵਾਲੇ ਨੂੰ ਬੁੱਜੜ ਕਹਿੰਦੀ। ਹਾਂ
ਅੱਛਾ ਬੜੀ ਬਾਜ ਘਟਾ ਖੜ ਖੜ ਆਉਂਦੀ ਆ।
ਇਹ
ਖੜ ਜਾ, ਕੀ ਆਪ ਕੀ ਕਰਦੀ ਆ ਇਹ? ਕੀ ਉਹ ਮਗਲੈਲ ਕੱਢ ਲਿਆ, ਮਗਲੈਲ ਕੱਢ ਲਿਆ
ਆ ਉਹਦੇ ਆਪਦੇ ਆਪਦੇ ਹੋ ਗਏ ਕੰਮਾਂ ਤੇ ਪੂਰਾ।
ਹੈਂ।
ਉਹ ਰੀਲਾਂ ਵਾਲੇ ਕੰਮਾਂ ਤੇ ਆ ਦੇ ਆ ਦੇਖ ਐਂ ਬਣਦੀਆਂ ਰੀਲਾਂ ਐ।
ਅੱਛਾ ਐ ਐ ਬਣਾਉਂਦੀ ਆ ਇਹ। ਅੱਛਾ ਇਹ ਸਹੁਰਿਆਂ ਦੀ ਨੇ ਘਰ ਪੱਟਣਾ, ਗੱਲ ਨਹੀਂ ਬਾਤ ਨਹੀਂ। ਉਹ ਆ ਗਿਆ ਪਾਣੀ ਲੈ ਕੇ, ਮੇਰਾ ਸਾਲਾ ਉਹ ਸੇਵਕ ਬਣਿਆ ਫਿਰਦਾ ਉਹ ਜਨਾਨੀ ਦਾ,
ਹਾਂਜੀ ਉਹ ਹਾਂ ਮੇਰਾ ਸਾਲਾ ਰੋਬ ਰੋਬ ਰੱਖ ਮਾੜਾ ਮੋਟਾ।
ਜਮਾਂ ਥੱਲੇ ਲੱਗਿਆ ਫਿਰਦਾ ਗਗਨ ਹੈਗਾ। ਮੈਂ ਕਹਿੰਦਾ ਇਹ ਘਰੇ ਨੇ, ਆਪਾਂ ਚੱਲੀਏ ਨਾ ਮਾੜਾ ਜਾ। ਆ ਜਾ ਆ ਜਾ ਆ ਜਾ ਚੱਲੀਏ।
ਚੱਲ ਬਾਗ ਚੱਲਦਾ ਮੈਂ ਤਾਂ, ਚੱਲ ਆ ਜਾ।
ਇਹਨਾਂ ਦੀ ਰੱਖ ਦੇ ਦੀ ਐਂ ਐਂ ਰੱਖ, ਇਹਦੀ ਮੂਵੀ ਬਣਾ ਲਾ, ਇਹਨੂੰ ਵਿੱਚ ਭਰ ਲੈ, ਵਿੱਚ ਭਰ ਇਹਨੂੰ, ਇਹਨੂੰ ਵਿੱਚ ਭਰ ਦੱਬ, ਹਾਂ ਇਹਨੂੰ ਭਰ ਵਿੱਚ, ਇਹਨੂੰ ਧੁਰ ਤੱਕ ਮੂਵੀ ਬਣਾ ਲਾ ਵੀ ਇਹ ਭਾਈ ਤੂੰ ਸਾਡੇ ਘਰੇ ਕਰਨ ਕੀ ਆਉਣਾ ਓਏ।
ਹੈਂ ਭਰ ਭਰ ਲਈ ਭਰ ਲਈ ਭਰਤੀ ਆ ਆ ਦੇ ਸਬੂਤ ਹੋ ਜੂ ਸਬੂਤ।
ਹਾਂ ਸਬੂਤ ਹੋ ਜਾਵਾ, ਪੰਚਾਇਤ ਧਰਤੇ ਹੋ ਜਾਂਗੇ ਪੁੱਤ।
ਹੂੰ ਇਹਦਾ ਬਣਾਈ ਗਿਆ ਮੈਂ। ਚੱਲ ਆ ਜਾਂਦਾ।
ਹਾਂ ਆ ਜਾ ਆ ਜਾ ਭੈਣ ਮਰਾਵੇ ਰੋਟੀ ਟੁੱਕ ਖੜ ਕੇ। ਇਹ ਤਾਂ ਭਾਈ ਇਹ ਤਾਂ ਕੰਮ ਗਲਤ ਹੁੰਦਾ ਜਾਂਦਾ। ਉਹ ਗਾਗਣੇ ਇਹ ਤਾਂ ਕੰਮ ਹੋਰ ਹੁੰਦਾ ਲੱਗਦਾ ਓਏ।
ਓਏ ਅੱਜ ਦਾ ਥੋੜੂਆ ਤਾਇਆ, ਇਹਦਾ ਛੇ ਮਹੀਨੇ ਹੋ ਗਏ ਹੁੰਦੇ ਨੂੰ।
ਤੂੰ ਮੈਨੂੰ ਕੰਜਰਾ ਦੱਸਿਆ ਕਿਉਂ ਨਹੀਂ? ਹੈਂ
ਉਹ ਹੁੰਦਾ ਇਹਦਾ ਪ੍ਰਮੋਸ਼ਨਾਂ ਕਰਦੀਆਂ ਇੰਸਟਾ ਤੇ।
ਵੀ ਵੀ ਕਿਸੇ ਵੀ ਆਹ ਦੁਕਾਨ ਤੇ ਆਓ, ਇੱਥੋਂ ਕੱਪੜੇ ਲਓ, ਇੱਥੋਂ ਫੂਡ ਖਾਓ, ਮਸ਼ਹੂਰੀਆਂ ਕਰਦੀ ਆ ਉਹਨੂੰ।
ਉਹ ਕੀ ਹੁੰਦਾ ਹੈ?
ਪੰਜਾਹ ਪੰਜਾਹ ਹਜ਼ਾਰ ਲੈਂਦੀ ਆ ਤਾਂ ਬੇਇੱਜ਼ਤੀਆਂ ਦਾ ਹੁਣ।
ਮੇਰੇ ਸਾਲੇ ਕਰਤਾ ਲੈਣ, ਇਹ ਬੇਇੱਜ਼ਤੀਆਂ ਕਰਾਉਣਗੇ, ਮੈਂ ਤੈਨੂੰ ਦੱਸੀ ਜਾਣਾ ਗੱਲ।
ਚੱਲ ਹੁਣ ਦੇਖੀ ਚੱਲ, ਜਿਹੜਾ ਹੁਣ ਭਾਣਾ ਵਰਤਣਾ ਵਰਤੇ ਹੀ ਪਿਆ ਹੁਣ ਤਾਂ।
ਹੈਂ, ਇਹ ਐ ਖਾਨਦਾਨੀ ਬੰਦਾ ਇਹ ਨਹੀਂ ਕਰਦਾ ਹੁੰਦਾ ਪੁੱਤ।
ਉਹ ਹੁਣ ਕਿਉਂ ਖਾਨਦਾਨੀਆਂ, ਇਹ ਤਾਂ ਹੁਣ ਸਰੇ ਹੀ ਪਿਆ।
ਹੈਂ, ਘਰੇ ਘਰੇ ਰੋਟੀ ਟੁੱਕ ਮਿਲਦਾ ਨਹੀਂ ਐ, ਦੱਸ ਮੈਨੂੰ ਘਰੇ ਕਾਰ ਕਿਹੜੀ ਚੀਜ਼ ਦਾ ਘਾਟਾ ਯਾਰ?
ਉਹ ਰੋਟੀ ਟੋਕ, ਉਹ ਐਡੀ ਕੋਠੀ ਪਾ ਕੇ ਦਿੱਤੀ, ਹੁੰਦੇ ਦੋ ਕਮਰੇ ਫੇਰ ਪਤਾ ਲੱਗਦਾ।
ਓਏ ਇਹ ਖਾਂਦੇ ਪੀਂਦੇ ਟੀਟਨੇ ਮਾਰਦੇ ਨੇ ਗਾਗਣੇ, ਇਹਨਾਂ ਤੋਂ ਖਾਦੀ ਨਹੀਂ ਜਾਂਦੀ ਪੁੱਤ।
ਓਏ ਓਏ ਨੰਗ ਘਰ ਦੀ ਸੀ, ਮੇਰਾ ਸਾਲਾ ਮਹਿਲ ਵਰਗਾ ਘਰ ਪਾ ਕੇ ਪਰਿਆ ਮਾਲ ਗਿਆ।
ਹੈਂ, ਹਾਂ, ਜੇ ਤਾਂ ਮੇਰੇ ਸਾਲਿਆਂ ਨੇ ਕਰਿਆ ਹੋਵੇ ਦੋ ਰੁਪਏ ਜੋੜੇ ਹੁਣ ਫਿਰ ਤਾਂ ਪਤਾ ਲੱਗ ਜੇ ਕੀਮਤ ਕੀ ਹੁੰਦੀ ਆ ਰੁਪਈਏ ਦੀ।
ਨਾ ਨਾ ਇਹ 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 ਤਾਂ ਗੱਲ ਤੇਰੀ ਤਾਂ ਹੈਗੀ ਹੁਣ,
ਹੈਂ, ਇੱਥੇ ਐ ਨਿੱਤ ਨਵਾਂ ਆਉਣ ਲੱਗ ਗਿਆ, ਮੇਰਾ ਤਾਂ ਮਰਨ ਹੋ ਜੂ।
ਇਹ ਤਾਂ ਗੱਲ ਹੈਗੀ।
ਹੈਂ, ਤੁਹਾਡੀ ਆਖਰੇ ਦੀ ਆ ਗਿਆ ਤੁਹਾਡਾ ਪਿਓ, ਆ ਗਿਆ ਤੁਹਾਡਾ, ਬਣਾਉਣਾ ਮੈਂ ਤੁਹਾਨੂੰ ਰੀਲਾ।
ਤੂੰ ਤਾਂ ਮਰ ਮਰ ਕੇ ਜੋੜੀ ਐ। ਲੈ ਹਜੇ ਹਟੇ ਨਹੀਂ, ਦੇਖ ਹਜੇ ਪਤਾ ਨਹੀਂ ਕਿੰਨੀਆਂ ਕ ਬਣਾਉਣਗੇ ਹਜੇ।
ਖੜ ਜਾ ਇੱਕ ਮਿੰਟ, ਬੋਲੀ ਨਾ ਤੂੰ, ਬੋਲੀ ਨਾ ਦੀ ਰੱਖ ਦੇ ਦੀ।
ਚੁੱਪ ਕਰ ਹਜੇ, ਦੇਖ ਲੈ ਤੂੰ ਵੀ ਝੱਟ, ਫੇਰ ਕਹੇਗਾ ਕਿਵੇਂ ਬਣਦੀਆਂ ਰੀਲਾਂ।
ਉਹ ਭੈਣ ਦਾ ਖਸਮ ਮੇਰੇ ਘਰੇ ਗੰਦ ਪਾਤਾ ਵਾ ਤੁਸੀਂ, ਉਹ ਗੰਦ ਪਾਤਾ ਫੜੀ ਗਾਗਣਾ ਬੜਾ ਡੱਬਾ ਫੜੀ ਰੱਖ ਦੀ ਇਹਦੀ ਤਾਂ ਮੈਂ ਦੇਵਾਂ।
ਭੱਜ ਭੱਜ।
ਬਾਪੇ ਡੰਡਾ ਮਾਰ, ਲੱਤ ਤੋੜ ਦੇ ਬਾਪੇ।
ਹੈਂ, ਫੜਾ ਫੜ ਇਹਨੂੰ ਮਾੜਾ ਜਾ। ਆ ਭਾਈ ਤੇਰੀ ਸ਼ਰਮ ਲੈ ਜੇ ਤੇਰੀ। ਹੈਂ, ਇਹੋ ਜਿਹਾ ਕੁਛ ਕਰੇਂਗੀ ਤੂੰ ਘਰੇ?
ਹਾਂ
ਖੜ ਜਾ ਖੜ ਜਾ ਹੁਣ, ਮੇਰੇ ਆਏ ਤੋਂ ਨਾ ਨਾਬਰ ਬਣ ਗਿਆ, ਮੇਰੇ ਆਏ ਤੋਂ ਪਹਿਲਾਂ ਕਿੱਥੇ ਤੇਰੀ ਮਰਦਾਨਗੀ?
ਬਾਪੇ ਮਾਰਦਾ ਨੀ ਚਾਚਾ।
ਹੈਂ,
ਆ ਮੁੱਕੇ
ਓਏ ਦੇ ਦੇ ਦੇਖ ਮੇਰੀ ਕੁੱਲੂ, ਤੇਰਾ ਗੱਲ ਸੁਣ ਵੱਡੇ ਭਾਈ, ਦੇਖ ਤਾਂ ਮੁੰਡੇ ਨੂੰ ਸਮਝਾ।
ਭੈਣ ਦਾ ਖਸਮ ਉਹ ਤਾਂ ਸਾਹਮਣੇ ਖੜਾ ਰਿਹਾ, ਤੀਵੀਂ ਕੋਲੇ ਬੰਦਾ ਖੜਾ ਰਿਹਾ ਬਗਾਨਾ।
ਉਹ ਚੱਲ ਕੋਈ ਨਹੀਂ, ਮੇਰੀ ਗੱਲ ਸੁਣ।
ਹਾਂ, ਘਰ ਪੱਟਤਾ ਮੇਰਾ, ਉਹ ਮੇਰਾ ਘਰ ਪੱਟਤਾ ਨਾ।
ਓਏ ਓਏ ਤਾਇਆ ਮੇਰੀ ਤਾਂ ਗੱਲ ਸੁਣ ਲੈ, ਮੈਂ ਕੁੜੀ ਨੂੰ ਸਮਝਾਉਣਾ, ਤੈਨੂੰ ਵੀ ਸਮਝਾਉਣਾ। ਦੇਖ ਤੈਂ ਉਹ ਚੱਲ
ਨਾ ਵੀਰੇ ਮੇਰੀ ਗੱਲ ਸੁਣੋ ਨਾ, ਬਾਪੂ ਜੀ ਐ ਬੋਲਦੇ, ਮੈਂ ਕੀ ਕਰਤਾ ਹੈਗਾ?
ਮੈਂ ਨਹੀਂ ਭਾਈ ਤੇਰੇ ਮੱਥੇ ਲੱਗਦਾ।
ਉਹ ਨਾ ਲੱਗੋ ਮੇਰੇ ਮੱਥੇ, ਮੈਂ ਕਿਹੜਾ ਕਹਿਣਾ
ਹਾਂ,
ਉਹ ਭਾਈ
ਮੇਰੇ ਮੱਥੇ ਲੱਗੋ?
ਬਥੇਰੇ
ਦੇਖ
ਚੁੱਪ ਕਰ ਭਾਈ,
ਲੱਗੋ
ਕਿਵੇਂ ਬੋਲਦੀ ਆ, ਮੈਂ ਬੋਲਦੀ ਆ।
ਓਏ ਚੁੱਪ ਕਰ ਜਾ ਤੂੰ, ਚੁੱਪ ਕਰੋ ਭਾਈ ਤੁਸੀਂ। ਦੇਖ
ਤੜਕੇ ਦਾ ਨਾਲ ਤੇਰਾ ਫਿਰਦਾ, ਹੁਣ ਮੇਰਾ ਸਾਲਾ ਕਚੀਚੀਆਂ ਲੈਂਦਾ, ਹੁਣ ਭੈਣ ਦਾ ਖਸਮ ਕਚੀਚੀਆਂ ਲੈਂਦਾ ਹੈ।
ਓਏ ਉਹ ਤੁਸੀਂ ਫਿਰ ਯਾਰ ਮੈਂ ਵਗ ਜਾਣਾ, ਉਹ ਮੈਂ ਵਗ ਜਾਣਾ ਫਿਰ ਤੁਸੀਂ ਫਿਰ ਤੁਸੀਂ ਲਾੜੀ ਲਓ ਸਾਰੇ, ਫਿਰ ਮੈਂ ਵਗ ਜਾਣਾ।
ਕਾਹਨੂੰ ਗਾਲਾਂ ਕਢਾਉਣਾ ਨੂੰ ਕਹਿੰਦੇ ਕੁੜੀ ਨੂੰ ਮੇਰੇ ਮੱਥੇ ਨਾ ਲੱਗੇ।
ਮੈਨੂੰ ਓਏ ਕੁੜੀ ਨੂੰ ਮੇਰੀ ਗੱਲ ਸੁਣ, ਦੇਖ ਤਾਇਆ ਉਹ ਭਾਈ ਤੂੰ
ਨਾ ਮੱਥੇ ਲੱਗਣ ਨੂੰ ਮੈਂ ਕਿੱਥੇ ਬਹਿ ਜਾ, ਕਿੱਥੇ ਬਹਿ ਜਾ ਮੈਂ ਫਿਰ?
ਤੇ ਵਗ ਜਾ ਵਗ ਜਾ, ਬਗਾਨਿਆਂ ਨਾਲ ਭਾਈ ਰੀਲਾਂ ਬਣਾਉਣੀਆਂ।
ਆ ਕਿਵੇਂ ਬਹਿ ਜਾ?
ਹਾਂ, ਮੇਰੇ ਸਾਲੇ ਨੇ
ਤੁਹਾਡੀਆਂ ਤਾਂ ਗਈਆਂ ਨੇ ਹੁਣ ਤੱਕ ਬਗਾਨੇ ਦੇ।
ਮੈਂ ਵਗ ਜਾ, ਮੈਂ ਵਗ ਜਾ।
ਮੇਰੇ ਚੱਲ ਤੂੰ ਕਹੇ ਜਿਹੜਾ ਕੁਛ ਕਹਿਣਾ ਤੂੰ ਕਹੇ।
ਮੇਰੀ ਤਾਂ ਦੇਖ ਭਾਈ, ਤੂੰ ਵੀ ਜ਼ਬਾਨ ਨਾਲ ਲੜਾ, ਤੇਰਾ ਨਾਂ ਕੀ ਹੈ ਲੱਭ।
ਹਾਂ,
ਵੀਰੇ ਮੈਂ ਤਾਂ ਕੁਛ ਕਿਹਾ ਹੀ ਨਹੀਂ, ਉਹੀ ਬੋਲੀ ਜਾਂਦਾ।
ਤੇਰੇ ਤੇਰੀ ਵੱਡੀ ਉਮਰ ਦਾ ਬਈ ਲਿਹਾਜ਼ ਕਰਿਆ ਕਰ ਮਾੜਾ ਮੋਟਾ, ਪਿਆਵਾਂ ਵਰਗਾ ਪਿਓ ਹੀ ਐ।
ਬਾਪੂ ਜੀ ਨੂੰ ਤਾਂ ਮੈਂ ਕੁਛ ਕਿਹਾ ਹੀ ਨਹੀਂ। ਵੀਰੇ ਇਹ ਇਹ ਲਿਹਾਜ਼ ਕਰਦੇ ਨੇ ਮੇਰੇ ਨਾਲ? ਕਦੇ ਇਹਨਾਂ ਨੇ ਮੈਨੂੰ ਕਿਹਾ ਵੀ ਪੁੱਤ ਨੂੰ ਲੈ
ਉਹ ਚੱਲ ਓਏ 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 ਉਹ ਆ
ਕਦੇ ਕਦੇ ਤੈਨੂੰ ਰੋਕਿਆ? ਬੇਲੀ ਨੇ ਤੈਨੂੰ ਰੋਟੀ ਖਵਾਉਣਾ, ਤੈਨੂੰ ਕਦੇ
ਹੱਥ ਨਾ ਚੱਕੀ
ਬਈ ਆ
ਰੋਕਿਆ?
ਮੁੰਡੇ ਤੇ, ਮੈਂ ਵਿਚਾਲਿਓਂ ਪਾੜ ਦੂੰ।
ਚੱਪਲਾਂ ਨਾ ਹੈਗੀਆਂ ਮੇਰੇ ਸਾਹਮਣੇ ਕਿਉਂ ਬਈ ਆਪਦਾ ਪਿੰਡ ਚੋਂ ਜਲੂਸ ਕਢਾਉਣੇ ਤੁਸੀਂ ਸਾਰੇ?
ਬੇਲੀ ਨੂੰ ਰੋਟੀਆਂ ਮੈਂ ਖਵਾਉਣਾ, ਪਰੌਂਠੇ ਲਾ ਲਾ ਦੇਣਾ।
ਓਏ ਮੈਨੂੰ ਉਹ ਤਾਂ ਹੀ ਸਿਰ ਚਾੜੀ ਆ, ਤਾਂ ਮੈਂ ਵੀ ਤੈਨੂੰ ਸਿੱਧੀ ਗੱਲ ਕਹਿਣਾ। ਦੇਖ ਭਾਈ ਬੁੜਾ ਬੰਦਾ ਕਿਸੇ
ਫਿਰ ਪਰਾਂ ਹੋ ਜਾ, ਸੱਤਰ ਲਾ
ਮੇਰਾ ਸਾਲਾ
ਦਾ।
ਦੂੰ ਮੈਂ ਇਹਨੂੰ।
ਹੁਣ ਮੇਰਾ ਸਾਲਾ ਰੋਂਦਾ, ਹੁਣ ਰੋਂਦਾ।
ਉਹ ਮੇਰੀ ਤਾਂ ਗੱਲ ਸੁਣ ਲੈ, ਮਾਸੜਾ ਆਪਦੀ ਹੀ ਮਾਰੀ ਜਾਂਦਾ।
ਹਾਂ ਸੁਣਾ, ਤੂੰ ਸੁਣਾ।
ਉਹ ਮੈਂ ਤਾਂ ਐਂ ਕਹਿਣਾ, ਦੇਖ ਕੇ ਕੁੜੀ ਨੂੰ ਵੀ ਮੈਂ ਸਮਝਾਉਣਾ, ਕੋਈ ਗੱਲ ਨਹੀਂ, ਤੂੰ ਵੀ ਦੇਖ ਮਾੜਾ ਜਿਹਾ ਬਦਲ ਆਪਦੇ ਹਿਸਾਬ ਨੂੰ, ਠੀਕ ਹੈ? ਮੈਂ ਮੰਨਦਾ ਭਾਈ ਤੂੰ ਘਰ ਜੋੜਿਆ ਪੁਰਾਣੇ, ਤੇਰੀ ਸੋਚ ਆ ਮਾੜੀ ਸੋਚ ਤੂੰ ਵੀ ਬਦਲ। ਹੁਣ ਅੱਜ ਦਾ ਤਕਨੀਕ ਦਾ ਯੁੱਗ ਆ, ਮਾੜਾ ਮੋਟਾ ਭਾਈ ਚੱਲ ਚੱਲਦਾ ਆਪਦਾ ਫੋਟੋਆਂ ਸੋਟੋਆਂ ਮਾੜਾ ਮੋਟਾ ਕੋਈ ਪਾ ਲਿਆ ਮਾੜਾ ਮੋਟਾ, ਚੱਲ ਮੈਂ ਇਹਨੂੰ ਸਮਝਾਉਣਾ ਲੱਭ ਨੂੰ।
ਉਹ ਖਾਣ ਨੂੰ ਦੇਣਗੀਆਂ ਫੋਟੋਆਂ, ਮੈਂ ਤਾਂ ਐ ਕਹਿਣਾ ਖਾਣ ਨੂੰ ਦੇਣਗੀਆਂ।
ਬਾਪੂ ਜੀ ਮੇਰੀ ਗੱਲ ਸੁਣੋ, ਮੈਂ ਕਿਤੇ ਬਾਹਰ ਤੇ ਨਹੀਂ ਗਈ, ਲੋਕਾਂ ਦੇ ਤੀਵੇਂ ਬਾਹਰ ਤੁਰੇ ਫਿਰਦੇ ਨੇ, ਘਰੀ ਆ ਮੈਂ।
ਵਗ ਜਾ ਭਾਈ, ਕਾਸਰ ਨਹੀਂ ਕੋਈ।
ਓਏ ਚੱਲ ਓਏ ਓ ਭਾਈ ਤੂੰ ਵੀ ਜਵਾਨ ਭਾਈ,
ਜਦੋਂ ਮੇਰਾ ਸਾਲਾ ਬਗਾਨੇ ਬੰਦੇ ਨਾਲ ਫ- ਜਦੋਂ ਬਗਾਨੇ ਬੰਦੇ ਨਾਲ ਗਾਗਣਾ ਫੋਟੋ ਹੀ ਪੈ ਗਈ, ਇਹ ਤੂੰ ਹੁਣ ਬਾਹਰ ਤੇ ਅੰਦਰ ਚ ਫਰਕ ਕੀ ਰਹਿ ਗਿਆ?
ਕਿਹੜੇ ਬਗਾ ਮੈਨੂੰ ਆ ਤਾਂ ਬੰਦਾ ਤਾਂ ਦਿਖਾ ਦੇ, ਕਿਹਦੇ ਨਾਲ ਫੋਟੋ ਪਾਤੀ ਮੈਂ,
ਹਾਂ ਹੂੰ ਹਾਂ,
ਚੱਲ ਭਾਈ।
ਬੰਦਾ ਤਾਂ ਦਿਖਾ ਦਿਓ ਮੈਨੂੰ।
ਓਏ ਤੁਸੀਂ ਕਿਉਂ ਜਲੂਸ ਕੱਢਦੇ ਹੋ ਭਾਈ? ਦੇਖ ਤੂੰ ਵੀ ਤੂੰ ਵੀ ਚੁੱਪ ਕਰਕੇ ਪਹਿਲਾਂ ਤਾਂ ਮੰਜੇ ਤੇ ਬਹਿ ਕੇ ਗੱਲ ਕਰਦੇ ਆ ਸਾਰੇ।
ਮੰਜੇ ਤੇ ਬਹਿ ਕੇ ਮੈਥੋਂ ਨਹੀਂ ਹੁੰਦੀ ਭਾਈ ਮੰਜੇ, ਮੈਂ ਤਾਂ ਜੱਫਾ ਠੋਕ ਦੂੰ ਇੱਕ ਨਾ ਤੈਨੂੰ ਅੱਜ।
ਓਏ ਤੂੰ ਮੇਰੇ ਓਏ ਜੱਫਾ ਕਿਉਂ? ਉਹ ਮੇਰੀ ਗੱਲ ਤਾਂ ਸੁਣ ਲੈ, ਐਵੇਂ ਪਿੰਡ 'ਚ ਥੂ ਥੂ ਹੋਣਗੇ।
ਆ ਸੋਹਣੀ ਕਰਤੂਤ ਆ ਨਾ ਜੱਫੇ ਠੋਕਣ ਵਾਲੀ।
ਉਹੀ ਜੀ ਇਹ ਆ, ਉਹੀ ਜੀ ਤੂੰ, ਫਿਰ ਤੁਹਾਡਾ ਦਾ ਫਰਕ ਹੀ ਕੋਈ ਨਹੀਂ ਹੈਗਾ। ਫਿਰ ਤਾਂ ਲੜੀ ਚੱਲੋ ਇੱਕ ਦੂਜੇ ਦੇ ਘਸੁੰਨ ਮਾਰੀ ਚੱਲਿਆ ਕਰੋ।
ਅੱਜ ਬਾਖ ਭੋਲਾ ਤੀ, ਭੋਲਾ ਦੀ ਗਾਗੜਿਆ ਮਗਰ ਲਾਈ ਫਿਰਦੀ ਐ।
ਓ ਮੈਂ ਐਸੇ ਭੋਲੇ ਨੇ ਤਾਂ ਮੇਰੀ ਜ਼ਿੰਦਗੀ ਖਰਾਬ ਕਰਤੀ। ਉਹਨੇ ਤਾਂ ਕਹਿੰਦੇ ਸੀ ਕੱਲੀ ਜਾਣੀ ਆ ਗਈ, ਮੇਰੀਆਂ ਸਾਰੀਆਂ ਪੜੀਆਂ ਲਿਖਿਆ ਇਹਦੇ ਪੱਲੇ ਪਾਤੀਆਂ, ਅਨਪੜ੍ਹ ਟੋਲਾ ਮੇਰੇ ਪੱਲੇ ਪਾ ਕੇ ਧਰਤਾ।
ਪੜ੍ਹੀ
ਉਹ ਚੱਲ ਭਾਈ,
ਨੀ ਕੀ ਨੀਜ ਪੂਰੀ ਕਰੀ ਮੈਂ ਤੇਰੀ? ਪੈਰਾਂ ਥੱਲੇ ਹੱਥ ਦੇ ਕੇ
ਮੇਰੇ ਪੈਰ ਤੇ
ਓਏ ਉਹ ਖੜ ਜਾ ਭਾਈ, ਤੂੰ ਮਿੰਟ ਦੀ ਚੱਪਲ ਲਾ ਜਾਣੀ ਐ।
ਰੱਖੇ ਨੇ, ਕਰਦੀ ਆ ਮੇਰੇ ਸਿਰਾਂ ਚੜਦੀ ਆ ਇਹ।
ਓਏ ਓਏ ਕੁੱਲੂ, ਓਏ ਤੂੰ
ਐ ਉਦੋਂ ਕਰਿਆ ਹੁੰਦਾ, ਇੱਥੇ ਤੱਕ ਗੱਲਾਂ ਆਉਂਦੀਆਂ ਤੀ।
ਬਾਪੂ ਜੀ,
ਓਏ ਓਏ
ਹਾਂ,
ਬਾਪੂ ਜੀ, ਮੈਂ ਤੁਹਾਡੇ ਮੂੰਹ ਨੂੰ ਚੁੱਪ ਰਿਹਾ ਬਾਪੂ
ਕੁੱਲੂ, ਓਏ
ਮੇਰੇ
ਜੀ।
ਮੈਂ ਮੈਂ ਤਾਂ ਨਾ ਆਪਦੇ
ਮੂੰਹ ਨੂੰ ਚੁੱਪ ਰਿਹਾ।
ਚੁੱਪ ਕਰ ਜਾ ਕਿਉਂ?
ਪੇਕਿਆਂ ਨੂੰ ਬੁਲਾਉਣੀ ਆ, ਮੈਂ ਤਾਂ ਤਲਾਕ ਲਊਂਗੀ, ਦੇਖ
ਬੁਲਾ ਲੈ ਭਾਈ, ਬੁਲਾ ਲੈ।
ਓ ਭਾਈ ਮੇਰੀ ਗੱਲ ਸੁਣਾ,
ਦੇਖੂੰਗੀ ਕਿਹੜਾ ਕਿ- ਕਿਹੜੀ ਆਊਗੀ ਇਹਦੇ ਆਊਗੀ, ਦਿਖਾਓ ਮੈਨੂੰ।
ਮੈਂ ਵੀ ਮੈਂ ਵੀ ਡੁਬਕੀ ਲਾ ਕੇ ਮੈਂ ਵੀ ਅਮਰੀਕਾ ਜਾਊਂ, ਬੰਗਲੇ ਵਰਗੀ ਗੋਰੀ ਲਿਆਊਂ, ਜਿਹੜਾ ਕੁਛ ਕਰਨਾ
ਲਾ
ਆ ਲੈ ਦੇ ਆ
ਮੇਰਾ ਕਰ।
ਲਾ ਲਈ ਡੁੱਬ ਡੁਬਕੀ।
ਦੇਖ ਵੀਰੇ, ਮੈਨੂੰ ਮੇਰੀ ਗੱਲ- ਅੱਛਾ ਮੇਰੀ ਫੋਟੋ ਤੇ ਤਾਂ ਕਲੇਸ਼ ਕਰਾਤਾ ਵੀ ਫੋਟੋ ਆਹ ਜਿਹੜਾ ਚੌਰਾ ਚੌਰਾ ਹੁਣ ਦਾੜੀ ਚਿੱਟੀ ਹੋਈ ਪਈ ਆ, ਹੁਣ ਤੀ ਮਿਲਿਆ ਨੂੰ ਫਿਰਦਾ, ਹੁਣ ਤੀ ਨਾ ਹੁਣ ਤੂੰ ਤੀ ਮਿਲੇਗਾ
ਹਾਂ ਚਲੋ ਭਾਈ, ਤੁਸੀਂ ਨਹੀਂ ਸ਼ਰਮਾ ਕਰੀਆਂ ਉਹ ਜਦੋਂ ਤੈਂ ਨਹੀਂ ਭਾਈ, ਜਦੋਂ ਤੈਂ ਨਹੀਂ ਸ਼ਰਮ ਕਰੀ।
ਦੇਖ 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 ਕਿਵੇਂ ਜ਼ਬਾਨ ਲੜਾਉਂਦੀ ਆ, ਸ਼ਰਮ ਕਰ
ਹਾਂ,
ਓਏ
ਮੁੜ ਜਾ ਤੇਰੇ
ਲੈ, ਸ਼ਰਮ ਕਰ ਲੈ।
ਮੇਰੀ ਤਾਂ ਕੋਈ ਲਿਹਾਜ਼ ਨਹੀਂ, ਮੇਰੀ ਤਾਂ ਕੋਈ ਲਿਹਾਜ਼ ਨਹੀਂ, ਮੈਂ ਤਾਂ ਵਗ ਜਾਣਾ ਭਾਈ ਮੇਰੀ ਗੱਲ ਸੁਣ ਨਾ ਭਾਈ।
ਇਹਨੂੰ ਐ ਕਹਿੰਦੇ, ਇਹਨੂੰ ਕਹ ਮੁੰਡੇ ਤੇ ਹੱਥ ਨਾ ਚੱਕੇ। ਮੈਂ ਭਾਈ ਖਬਰਦਾਰ ਹੋ ਜੀ, ਮੈਂ ਸਹੁਰਾ ਲੱਗਦਾ ਤੇਰਾ।
ਓਏ
ਨਾ ਫਿਰ ਅੱਛਾ ਸਹੁਰਾ ਲੱਗਦਾ ਥਾਂ ਸਿਰ ਲੱਗਦਾ ਹੋਗਾ, ਤੂੰ ਕਿਵੇਂ ਬੋਲਦਾ ਮੈਨੂੰ?
ਤੂੰ ਕਿਵੇਂ ਬੋਲਦਾ? ਬੋਲੀਏ ਨਾ ਮੇਰਾ ਸਾਲਾ
ਬੋਲਿਆ ਨਾ।
ਓਏ ਮੇਰੀ ਤਾਂ ਲਿਹਾਜ਼, ਉਹ ਤੁਸੀਂ ਤੁਸੀਂ ਪਹਿਲਾਂ ਮੰਜੇ ਤੇ ਬੈਠੋ ਯਾਰ ਜਾ ਕੇ।
ਬੇ ਬੇ ਸਾਰੀ ਗਾਗੜਿਆ ਮੇਰੀ ਮੇਰੀ ਗੱਲ ਸੁਣ ਗਾਗੜਿਆ, ਸਾਰੀ ਜ਼ਿੰਦਗੀ ਮੇਰੀ ਬਣਾਉਂਦੇ ਦੀ ਲੰਘ
ਓ ਮੈਨੂੰ ਪਤਾ ਹੀ
ਨਾ ਕੀ
ਮੇਰੀ
ਆ, ਹਾਂ
ਬਣਾਉਂਦੇ ਨਾ ਨਾ ਕੀ ਕੀ ਕੀ
ਸਾਰੀ ਜ਼ਿੰਦਗੀ ਮੇਰਾ ਘਰ ਵੱਟਦਾ ਯਾਰ, ਮੈਂ ਕਿੱਥੇ ਜਾਵਾਂ?
ਦੋ ਕਮਰੇ ਹੁੰਦੇ ਦੀ।
ਬਣਾਉਂਦੇ ਦੀ ਨਾਂਗੀ ਚੌਰਿਆ, ਕੀ ਬਣਾਉਂਦੇ ਦੀ ਨਾਂਗੀ?
ਹਾਂ,
ਜਦੋਂ ਬਾਹਰੋਂ ਲੈ ਕੇ ਆਵੇਂਗਾ ਉਦੋਂ ਤੇਰੀ ਇੱਜ਼ਤ ਕਿੱਥੇ
ਹਲੇ ਆ ਦੇਖ ਲੈ, ਦੇਖ ਲੈ, ਚੌਰਾ ਦੱਸਦੀ ਆ,
ਚੌਰਾ ਦੱਸਦੀ
ਜਾਊ?
ਚੌਰਾ
ਆ, ਚੌਰਾ
ਉਦੋਂ ਉਦੋਂ
ਦੱਸਦੀ ਆ ਇਹ।
ਦੱਸਦੀ ਆ।
ਉਹ
ਤੇਰੀ ਇੱਜ਼ਤ ਕਿੱਥੇ
ਹਾਂ
ਭਾਈ ਤੂੰ ਵੀ ਮਾੜਾ ਜਿਹਾ
ਜਾਊਗੀ?
ਹਾਂ,
ਜ਼ਬਾਨ ਸੰਭਾਲ ਲੈ ਭਾਈ, ਕੁਛ ਇਹ ਸਮਝ ਜਾਣਗੇ, ਕੁਛ ਤੂੰ ਸਮਝ ਲੈ।
ਅਸੀਂ ਘਰੇ ਦੋ ਜਾਣੇ ਨੇ ਫਾਹੇ ਟੰਗ ਰੱਖਿਆ ਸੂਲੀ ਤੇ, ਆ ਦੇਖ ਲੈ।
ਕੀ ਬਾਹਰ ਟੰਗ ਤੇ ਤੈਨੂੰ ਮੈਂ ਕੀ ਸੂਲੀ ਤੇ ਚੜਦੇ ਹੈ?
ਉਹ ਚੱਲ ਗੁੱਲੂ ਮੇਰੀ, ਉਹ ਬਾਈ ਤੂੰ ਚੁੱਪ ਕਰ। ਉਹ ਮੇ ਉਹ ਮੇਰੀ ਵੀ ਗੱਲ ਸੁਣ, ਦੇਖੋ ਸਮਝਾਏ ਤੋਂ ਸਭ ਹੱਲ ਹੋ ਜਾਂਦੇ ਨੇ, ਲੜਨ ਨਾਲ ਕੋਈ ਹੱਲ ਮਸਲੇ ਹੱਲ ਹੋਏ ਨੇ ਕਦੇ?
ਕੀ ਸੂਲੀ ਤੇ ਚੜਦੇ
ਦੇਖਤਾ ਤੂੰ ਵੀ ਸਿਆਣਾ, ਦੇਖ ਮੈਂ ਲੱਭ ਨੂੰ ਪਰਾਂ ਲਿਜਾ ਕੇ ਸਮਝਾ ਦੇਣਾ ਵੀ ਭਾਈ।
ਪਰਾਂ ਲਿਜਾਣ ਨੂੰ ਕੀ ਆ, ਸਾਡੇ ਸਾਹਮਣੇ ਗੱਲ ਕਰ ਯਾਰ। ਹਰੇਕ ਜਿਹੜਾ ਆਉਂਦਾ ਪਰਾਂ ਲਿਜਾ ਕੇ ਸਮਝਾਉਂਦੇ ਪਰਾਂ ਲਿਜਾ ਕੇ ਸਮਝਾਉਂਦੇ।
ਆ ਦੇ ਦੇਖ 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 ਬਾਈ ਕਰਤੂਤ
ਉਹ
ਹਾਂ ਗਗਨੇ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ।
ਦੇਖ ਇਹਨਾਂ ਦੀ।
ਉਹ ਮੈਨੂੰ ਵੀ ਤਾਂ ਯਾਰ ਫਿਰ ਤੂੰ ਤਾਂ ਉਹੀ ਗੱਲ, ਫਿਰ ਮੈਂ ਵਗ ਜਾਣਾ ਪਰਾਂ ਯਾਰ, ਜੇ ਨਹੀਂ ਉਹ ਗੱਲ ਕਰਨੀ ਬਸ ਗੱਲ
ਵਗ ਜਾਣਾ।
ਬਾਈ ਮੈਂ
ਜਿਹੜੀ ਗੱਲ
ਨਿਬੇੜੋ ਭਾਈ।
ਹੱਥ ਬੰਨ, ਚੁੱਪ ਕਰ ਬੇ
ਕਰਨੀ ਸਾਡੇ ਮੂੰਹ ਤੇ ਕਰੋ।
ਉਹ ਮੂੰਹ ਤੇ ਫਿਰ ਆਪਦੀ ਕਰ ਲੋ ਯਾਰ,
ਤੂੰ ਗੱਠ ਮੁੱਠ ਜੇ। ਬਾਈ ਗੱਲ ਸੁਣ, ਇਹਦੇ ਇਹਨੇ ਦੋਨੇ ਪਿਓ ਪੁੱਤਾਂ ਦੀ ਜ਼ਬਾਨ ਨਹੀਂ ਚੱਜਦੀ, ਨਾ ਇਹਨਾਂ ਦੀ ਸ਼ਕਲ ਚੱਜਦੀ ਆ, ਨਾ ਅਕਲ ਚੱਜਦੀ ਆ, ਤੇ ਤੈਨੂੰ ਵੀ ਮਾੜਾ
ਨਾ ਮਾੜਾ ਮੋਟਾ
ਤੂੰ
ਕਹਿ
ਦੇਖੋ ਬਦਲ।
ਭਾਈ ਉਹਦੇ ਵਗ ਜਾਂਦੀ ਜਿਹਦੇ ਗਾਹਾਂ ਸਹੁਰੇ ਦੀ ਸ਼ਕਲ ਚੱਜ ਦੀ ਹੁੰਦੀ, ਅਕਲ ਚੱਜ ਦੀ ਹੁੰਦੀ।
ਉਹ ਚਲ ਮੈਂ ਤਾਂ ਜਾਣਾ ਯਾਰ, ਤੁਸੀਂ ਨਹੀਂ ਮੇਰੀ ਗੱਲ ਮੰਨਦੇ।
ਸਾਡੇ ਆਏ ਕਿਉਂ ਆ ਤੂੰ?
ਆ ਗਈ ਅਕਲਾਂ ਸ਼ਕਲ ਵਾਲੀ ਇਹ ਹੁਣ।
ਤੂੰ ਆਈ ਕਿਉਂ ਐ? ਹਾਂ, ਮੁੰਡੇ ਦੇ ਨਾਲ ਹੱਥ ਚੱਕੀ, ਮੈਂ ਤੈਨੂੰ ਗੱਲ ਦੱਸਤੀ।
ਤੂੰ ਚੁੱਪ ਕਰ ਜਾ, ਮੂੰਹ ਤੇ ਮਾਰੂ ਥਾਪੜਾ ਬਾਹਰ ਮਰੋ ਪੱਲਾ ਮਾਰਦਾ।
ਹਾਂ, ਗਾਂ ਸਕੀਰੀਆਂ 'ਚ ਫਰਕ ਪੈ ਜਾਊਗਾ।
ਕੀ ਸਕੀਰ ਚ ਫਰਕ ਪੈ ਜੂ?
ਹਾਂ,
ਟਿੱਕੇ ਪਏ ਮੈਂ ਤਾਂ ਜੁੱਤੀਆਂ ਖਾ ਲੋਗੇ ਦੋਨੇ ਜਣੇ।
ਕੀ ਹੁਣ ਕੀ ਹੁਣ ਡੌਲੇ ਫੜੀ ਜਾਂਦਾ? ਉਦੋਂ ਤਾਂ ਬੰਦਾ ਨਾਲ ਰੀਲਾਂ ਬਣਾਈ ਜਾਂਦਾ, ਤਾਂ ਕੁਝ ਕਿਹਾ ਨਹੀਂ।
ਉਹ ਬਾਪੂ, ਮੈਂ ਤੇਰੀ ਸ਼ਰਮ ਦਾ ਮਾਰਾ ਚੁੱਪ ਦੀ ਨਾਲੇ ਤਾਂ ਤੂੰ
ਹਾਂ, ਸਾਲਾ ਸ਼ਰਮ ਦਾ ਇਹਨੂੰ ਪੜਾਉਣ ਨੂੰ ਹੱਕੀ ਫਿਰਦਾ। ਲਾਇਸੈਂਸ ਹੈਗਾ ਤੇਰੇ ਕੋਲੇ?
ਬਣਾਇਆ ਨਹੀਂ ਉਹਨਾਂ ਨੇ, ਕਹਿੰਦੇ ਛੋਟਾ ਤੂੰ
ਬਣਾਇਆ ਨਹੀਂ ਮੇਰਾ ਸਾਲਾ, ਬ੍ਰੇਕਾਂ ਤੱਕ ਤੇਰੇ ਪੈਰ ਨਹੀਂ ਉਹਦੇ ਕਿਤੇ ਉੱਤੇ ਚੜਾ ਦੇਗਾ।
ਸਿਰਣਾ ਰੱਖ ਕੇ ਲੈ ਗਿਆ ਜੀ ਥੱਲੇ ਦੇ।
ਸਰਾਣਾ ਸਰਾਣਾ ਦਾ ਕੋਈ ਡਾਕਟਰ ਹੈ ਯਾਰ, ਤੂੰ ਵੀ ਯਾਦ ਰੱਖੇਗਾ ਜਿੱਦੇ ਦਾਖਲ ਕਰ ਲੈਣਾ, ਅੱਠ ਨੌ ਸਰਾਣੇ ਇਕੱਠੇ ਟਕਣਗੇ ਪਿੱਠ ਥੱਲੇ ਤੇਰੀ ਥੱਲੇ।
ਉਹ ਮੰਨਦੇ ਨਹੀਂ, ਮੈਂ ਸਕੂਟਰ ਤੇ ਕਿਹਾ ਸੀ ਵਗ ਚੱਲ,
ਹਾਂ, ਮੇਰਾ ਸਾਲਾ ਕਾਂ ਡੋੜ ਜਾ, ਮੰਨਦੀ ਨਹੀਂ ਕਿਸੇ ਦੀ ਗੱਲ। ਤੈਨੂੰ ਕੀ ਲੋੜ ਤੀ ਉਹ ਗੱਡੀ ਲਿਜਾਣ ਦੀ?
ਉਹ ਮੰਨੀ ਨਹੀਂ, ਕਹਿੰਦੀ ਸਕੂਟਰ ਤੇ ਨਹੀਂ ਜਾਂਦੀ।
ਮੇਰੇ ਨਵਾਂ ਗੱਡੀ ਕਦੇ ਉੱਤੇ ਚੜਦੀ ਥਾਣੇ 'ਚ ਮੈਂ ਮਰ ਜੂ।
ਮੈਂ ਤੈਨੂੰ ਕਿਹਾ ਸੀ ਬਾਪੂ ਨਾਲ ਵਗ ਜਾ,
ਬਾਪੂ ਨਾ ਔਰ ਬਾਪੂ ਨਾ ਜਾਊ ਨੂੰ, ਬਾਪੂ ਬਾਪੂ ਨਾ ਜਾਊ ਨੂੰ, ਬਾਪੂ ਨਾ ਜਾਊ ਨੂੰ, ਬਾਪੂ ਨਾ ਜਾਊ ਨੂੰ। ਹਾਂ, ਸਾਲਾ ਬਣਿਆ ਬਾਪੂ ਦਾ।
ਪਾਉ ਕੁੱਟ ਪਾਈ ਅੱਜ ਮੇਰੇ
ਮੇਰਾ ਸਾਲਾ ਮਾੜੇ ਕਰਮ ਮੇਰੇ ਉਹ ਜਿਹੜਾ ਮੈਂ ਜੰਮ ਲਿਆ ਤੈਂ। ਮੇਰੇ ਕੁੜੀ ਹੁੰਦੀ ਮੈਂ ਦੋ ਚਾਰ ਰਾਤਾਂ ਲਾ ਆਉਂਦਾ ਉਹਦੇ ਕੋਲੇ, ਮੇਰਾ ਟਾਈਮ ਲੰਘ ਜਾਂਦਾ।
ਮਾੜੇ ਤਾਂ।
ਹੇ ਸੱਚੇ ਪਾਤਸ਼ਾਹ, ਮੈਂ ਝੋਲੀਆਂ ਅੜਦਾ, ਇੱਕ ਕੁੜੀ ਹਰੇਕ ਨੂੰ ਦਈ, ਹਰੇਕ ਨੂੰ ਦਈ ਇੱਕ ਕੁੜੀ। ਇਹ ਜਨਾ ਦੀ ਬੇਲਾਇਕਾ, ਮਾੜਾ ਜੰਮੇ ਨਾ, ਮਾੜਾ ਆਵੇ ਨਾ।
ਹਾਂ, ਪੱਲੇ ਪੈ ਗਿਆ ਮੇਰਾ ਸਾਲਾ, ਪੱਲੇ ਤਾਂ ਤੇਰੇ ਉਹ ਪਈਆ, ਉਹ ਪਈਆ।
ਮਰਦਾ ਮੈਂ ਤੇ ਜਿਹੜਾ ਤੇਰੇ ਪੱਲੇ ਪੈ ਗਿਆ। ਤੈਂ ਪਈਆ, ਤੈਂ ਪਈਆ, ਤੈਂ ਤੈਂ ਪਈਆ।
ਸਿੱਧੀ ਕਰ, ਸਿੱਧੀ ਕਰ। ਮੈਂ ਕੋਈ ਨਹੀਂ ਭਾਈ, ਤੈਨੂੰ ਹੁੰਦਾ ਨਹੀਂ ਤੀ ਕੰਜਰਾ, ਤੈਨੂੰ ਹੁੰਦਾ ਨਹੀਂ ਤੀ। ਹਾਂ, ਮੈਂ ਕਿਹਾ ਚੱਲ ਓਏ ਕੁੜੀ ਸੋਹਣੀ ਸੁਨੱਖੀ ਆ, ਲੈ ਲੈਣੇ ਆ।
ਨਾ ਹੁੰਦਾ ਬੰਦਾ ਚੰਗਾ ਤੀ, ਉੱਥੇ ਪੈਦਾ ਕਰਦਾ ਤਹਾਂ ਕਬੂਤਰੇ ਤੇ।
ਕੋਈ ਪਨੀਰੀ ਚੱਜ ਦੀ ਹੋ ਜੂ ਗਾਂ, ਪਨੀਰੀ ਚੱਜ ਦੀ ਹੋ ਜੂ।
ਹੁਣ ਪੋਚਾ ਲਾਉਣ ਜੋਗਾ ਛੱਡਤਾ ਇਹਨੇ।
ਇਹ ਸਾਲਿਆਂ ਨੇ ਥਕਾਤਾ ਮੈਂ, ਓ ਮੈਂ ਥਕਾਤਾ, ਮੈਂ ਕਿੱਥੇ ਜਾਵਾਂ? ਜੇ ਮੇਰਾ ਬੱਸ ਚੱਲੇ ਨਾ, ਮੈਂ ਤਾਂ ਵਗ ਜਾਂ ਕਿਸੇ ਪਾਸੇ। ਇਹਨੂੰ ਭਰਾ ਨੂੰ ਧੋ ਕੇ ਅੰਦਰ ਲਾਈ ਹੁਣ, ਜਿਵੇਂ ਹੱਕੀ ਤੀ। ਆ ਸੁਣਦੀ ਆ ਭਾਈ, ਇਹਨੂੰ ਅੰਦਰ ਲਾਓ ਧੋ ਕੇ, ਜਿਵੇਂ ਹੱਕ ਕੇ ਲੈ ਕੇ ਕੀਤੀ ਉਵੇਂ ਲਾ ਇਹਨੂੰ। ਆ ਜਾ।
ਮੈਂ ਕਿਹੜਾ ਕਿਹਾ ਸੀ ਤੇਰੇ ਮੁੰਡੇ ਨੂੰ ਵੀ ਲੈ ਕੇ ਜਾ।
ਹਾਂ, ਤੇਰੇ ਮੁੰਡੇ ਨੂੰ ਹੋਰ ਅੱਗ ਕਿਹਦੇ ਲੱਗੀ ਤੀ? ਹੋਰ ਅੱਗ ਕਿਹਦੇ ਲੱਗੀ ਤੀ?
ਨਹੀਂ ਨਹੀਂ, ਤਾਂ ਕਹਦੀ, ਤਾਂ ਕਹਦੀ, ਤਾਂ ਸਕੂਟਰ ਤੇ ਨਹੀਂ ਚੜਦੀ ਕਹਿੰਦੀ, ਸਕੂਟਰ ਤੇ ਨਹੀਂ ਚੜਦੀ।
ਹਾਂ,
ਨਹੀਂ ਮੈਂ ਕਹਦੀ, ਨਹੀਂ ਮੈਂ ਮੈਂ ਕਹਦੀ, ਮੈਂ ਕਹਦੀ, ਮੈਂ ਕਹਦੀ ਉਹਨੂੰ ਇਹ ਪੋ ਗਿਆ।
ਖਸਮ ਮਰ ਜਾਓ, ਮਰ ਜਾਓ, ਲੜ ਲੜ ਮਰ ਜਾਓ, ਮੇਰੇ ਕਨੀਓ ਮਰ ਜਾਓ। ਫੂਕ ਦੂੰ ਚਾ ਕੇ ਕਿਨ ਤੈਨੂੰ ਮੈਂ। ਹਾਂ ਹਾਂ, ਲਾ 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 ਲਾ, ਬੱਚਾਂ ਤੋਂ ਲਾ ਨਾ ਦਾ।
ਪਰਾਂ ਹੋ ਜਾ ਬਾਪੂ, ਅੱਜ ਨਾ ਵਿੱਚ ਹੀ ਅੱਜ ਨਹੀਂ, ਅੱਜ ਨਹੀਂ, ਅੱਜ
ਉਹ ਛੱਟ ਲਾ ਥੱਲੇ ਭੈਣ ਦਾ ਖਸਮਾ, ਥੱਲੇ ਛੱਟ ਲਾ ਨੂੰ।
ਦਿਖਦੀ ਨਹੀਂ ਮੋਟੀ ਆ।
ਫਰੋੜ ਦੇ ਨਾ, ਫਰੋੜ ਤੈਨੂੰ, ਫਰੋੜ ਦੇ। ਮੇਰੇ ਮਗਰ ਨਾ ਆਇਓ, ਓ ਮੇਰੇ ਮਗਰ ਨਾ ਆਇਓ, ਮੈਂ ਸਪਰੇਅ ਪੀਣਾ। ਮੈਂ ਨਹੀਂ ਆਉਂਦਾ ਇਸ ਘਰੇ ਮੁੜ ਕੇ ਅੱਜ ਤੋਂ ਬਾਅਦ ਭਾਈ। ਆਪਦਾ ਹੋਟਲ ਲਿਆ, ਜਿਹਨੂੰ ਰੱਖਣਾ ਰੱਖ ਲਾ, ਬੁਲਾ ਲਾ ਭਾਈਆਂ ਨੂੰ ਬੁਲਾ ਲਾ, ਚਾਹੇ ਪਿਓ ਨੂੰ ਬੁਲਾ ਲਾ। ਇਹ ਤਾਂ ਪਤਾ ਹੀ ਸੀ ਮੈਨੂੰ ਤਾਂ ਰਾਤ ਇੱਥੇ ਪੇਕਿਆਂ ਦੀ ਤੇਰਿਆਂ ਦਾ ਹੈ। ਅਸੀਂ ਤਾਂ ਕੂੰ ਬੈਠੇ ਆ ਬਸ ਘਰ ਸਾਂਭਣ ਨੂੰ। ਆ ਆਉਂਦਾ ਝੁੱਡੂ ਬੇਲਾਇਕਾ ਜੰਮ ਲਿਆ। ਹਾਂ, ਹੁਣ ਕਿਉਂ ਗੋਡੇ ਫੜਦਾ ਹੈਂ? ਹੁਣ ਕਿਉਂ ਫੜਦਾ ਪਿਓ ਦੇ ਗੋਡੇ? ਫੜਨ ਵੇਲੇ ਫੜਦਾ ਭੈਣ ਦਾ ਖਸਮਾ, ਕਿਉਂ ਗਾਲਾਂ ਲੈਣਾ ਮੈਥੋਂ?
ਤੇਰੇ ਬਿਨਾ,
ਹਾਂ ਹੈਂ, ਸਾਰੇ ਪਿੰਡ 'ਚ ਬੇਇੱਜ਼ਤੀ ਹੋ ਗਈ ਅਕੇ ਨਾਲੇ ਬੁੜਾ ਗਾਲਾਂ ਕੱਢਦਾ ਹੈ, ਨਾਲੇ ਮੁੰਡਾ ਥੱਲੇ ਲੱਗਿਆ ਫਿਰਦਾ।
ਤੇਰੇ ਤੇਰੇ ਬਿਨਾ ਮੇਰੀ ਗਤੀ ਨਹੀਂ ਹੋਣੀ। ਮੈਂ ਤਾਂ ਤੇਰੇ ਵੀ ਥੱਲੇ ਆ।
ਹਾਂ, ਥੱਲੀਆਂ ਮਕਲਾਵਾ ਥੱਲੇ ਥੱਲੇ ਹੁੰਦਾ ਤਾਂ ਕਾਹਦੀਆਂ ਗੱਲਾਂ ਤੀ।
ਹੇ
ਹੁਣ ਫੜੀ ਚੱਲ ਗੋਡੇ ਗਿੱਟੇ ਮੇਰੇ। ਮੈਂ ਆਖਿਆ ਜਿੱਦੇ ਵਿਆਹ ਕੇ ਆਈ ਤੀ, ਮੈਂ ਕਿਹਾ ਦੂਜੇ ਦਿਨ ਨੂੰ ਲਾਓ ਕੰਮ ਤੇ, ਲਾ ਕੰਮ ਤੇ ਲਾ। ਮੇਮ ਬਣਾਤੀ, ਉਹ ਮੇਮ ਬਣਾਤੀ ਤਾਂ।
ਉਹ ਸਾਰੇ ਕਹਿੰਦੇ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਆ, ਆਹ ਦੇਖ ਲੈ।
ਪੜ੍ਹੀ ਲੈ ਚੱਟ ਨਹੀਂ, ਪੜ੍ਹੀ ਲਿਖੀ ਨੂੰ ਕੀ ਕਰੇਗਾ? ਉਹਨੂੰ ਦਵਾਨੇ ਦੀ ਅਕਲ ਨਹੀਂ, ਨਾ ਉਹਨੂੰ ਬੋਲਣ ਦੀ ਅਕਲ ਹੈ ਵੀ ਸਹੁਰੇ ਨਾਲ ਕਿਵੇਂ ਬੋਲਣਾ, ਨਾ ਉਹਨੂੰ ਵਰਤਣ ਦਾ ਪਤਾ। ਹੂੰ ਮੇਰਾ ਸਾਲਾ ਚਾਲੀ ਚਾਲੀ ਘਰ ਨੇ ਆਪਣੇ ਸਰੀਕੇ 'ਚ, ਆਪਣੇ ਸਰੀਕੇ 'ਚ ਚਾਲੀ ਘਰ ਨੇ।
ਉਹਦਾ ਨਵਿਆੜ ਕੇ ਨਾ ਮੈਨੂੰ ਨਵੀਂ ਲਿਆ ਦੇ, ਮੈਂ ਤਾਂ ਗੋਹਾ ਸਿੱਟਣ ਵਾਲੀ ਲਿਆ ਦੇ।
ਇਹ ਕਿਸੇ ਇੱਕ ਦੀ ਨੂੰਹ ਦੱਸਦੇ ਵੀ ਰੀਲਾਂ ਬਣਾਉਂਦੀ ਹੋਵੇ, ਹੈਂ, ਰੀਲਾਂ ਬਣਾਉਂਦੀ ਹੋਵੇ। ਚਾਲੀ ਘਰ ਨੇ ਆਪਣੇ ਸਰੀਕੇ 'ਚ, ਇੱਕ ਤਾਂ ਨਾਂ ਲੈ ਦੇ ਵੀ ਫਲਾਨੀ ਵੀਡੀਓ ਬਣਾਉਂਦੇ ਆ, ਰੀਲਾਂ ਬਣਾਉਂਦੇ ਆ, ਗਲ ਬਣਾ ਦੂੰ ਮੈਂ।
ਇਹ ਫੋਨ ਭੰਨ ਦਿੰਦੇ ਆ।
ਹੁਣ ਭੰਨ ਦਿੰਨੇ ਆ। ਤੇ ਸਾਲਿਆਂ ਨੇ ਬੇਇੱਜ਼ਤੀ ਕਰਾਤੀ ਥਾਂ ਥਾਂ। ਉਹ ਮੈਂ ਪਿੰਡ 'ਚ ਕੀ ਮੂੰਹ ਲੈ ਕੇ ਜਾਊਂਗਾ?
ਬਾਪੂ, ਓ ਬਾਪੂ, ਬਾਪੂ,
ਹੈਂ, ਸਾਰਾ ਪਿੰਡ ਐਂ ਦਿਖਾਉਂਦਾ ਮੈਨੂੰ, ਕਿਹਾ ਨੱਚੀ ਜਾਂਦੀ ਆ ਤੁਹਾਡੀ ਨੂੰਹ, ਤੇਰੀ ਬਹੂ ਆ, ਤੇਰੀ ਨੂੰਹ ਨੱਚੀ ਜਾਂਦੀ ਆ।
ਬਾਪੂ, ਇਹਨੂੰ ਤਲਾਕ ਦੇ ਦਿੰਦੇ ਆਪਾਂ।
ਲਾ ਕੇ ਦੇ ਦਿੰਦੇ ਇਹਨੂੰ।
ਮੈਂ ਤੈਨੂੰ ਕਿਰਾਇਆ ਲੈਂਦਾ, ਤੇਰੀ ਸਲਾਹ ਦੇ ਦੇ ਮੈਨੂੰ,
ਹਾਂ ਬੋਲ।
ਜਵਾਕ ਦਾ ਕਿਵੇਂ ਕਰੀਏ?
ਅਜੇ ਮੈਨੂੰ ਪੁੱਛਦਾ ਬਚੀ ਦਾ ਯਾਰ, ਅਜੇ ਮੈਨੂੰ ਪੁੱਛਦਾ, ਅਜੇ ਮੈਨੂੰ ਪੁੱਛਦਾ ਕਿ ਜਵਾਕ ਕਿਵੇਂ ਕਰੀਏ। ਹੈਂ, ਤੁਸੀਂ ਦੇਖੋ ਪਾਲਣਾ ਤੁਸੀਂ ਐ, ਜੰਮਣਾ ਤੁਸੀਂ ਐ, ਮੈਂ ਮੇਰਾ ਚ ਕੋਈ ਰੋਲ ਹੈਗਾ?
ਮੈਂ ਤਾਂ
ਮੇਰਾ ਰੋਲ ਹੈਗਾ ਜਵਾਕ ਚ?
ਸਿਆਣੇ ਬੰਦੇ ਦੀ ਕਹਿੰਦੇ ਰਾਇ ਲੈਣੀ ਚੰਗੀ ਹੁੰਦੀ ਆ।
ਜਿਹੜੀ ਲਾਈਨ ਵਾਲੀ ਯਾਰ ਉਹ ਲਵੋ, ਇਹੋ ਜਿਹੀਆਂ ਗੱਲਾਂ ਪਿਓ ਨਾਲ ਨਹੀਂ ਕਰਦੇ ਹੁੰਦੇ, ਉਹ ਕਿਸੇ ਮਿੱਤਰ ਯਾਰ ਨਾਲ ਕਰੀ ਦੀਆਂ ਹੁੰਦੀਆਂ ਨੇ।
ਬਾਪੂ ਬਾਪੂ ਮੇਰਾ ਤਾਂ ਮਿੱਤਰ ਯਾਰ ਵੀ ਤੂੰ ਆ, ਮੇਰਾ ਸਾਰਾ ਕੁਝ ਤੂੰ ਆ।
ਕੂਚ ਆਪਣਾ ਆਪਣਾ ਕੁੱਲੂ ਆ, ਮੈਂ ਤਾਂ ਅੱਕ ਗਿਆ ਉਹ, ਮੈਂ ਤਾਂ ਅੱਕ ਗਿਆ। ਕੁੜੀ 'ਚ ਗਲਤੀਆਂ ਨਹੀਂ ਹੈਗੀਆਂ, ਬਹੁਤ ਗਲਤੀਆਂ ਨੇ ਤੇਰੇ 'ਚ, ਤੈਨੂੰ ਐ ਨਹੀਂ ਪਤਾ ਬੋਲਣਾ ਕੀ ਆ ਕਿਸੇ ਨੂੰ।
ਬਾਪੂ ਬਾਪੂ ਮੇਰਾ ਫਿਰ ਕੋਈ ਵੀ ਨਹੀਂ ਹੋਏ
ਇਹੀ ਪ੍ਰਸ਼ਨ ਮੇਰੇ ਸਾਲੇ, ਇਹੀ ਪ੍ਰਸ਼ਨ ਸਹੁਰੇ ਨੂੰ ਨਾ ਪੁੱਛ ਲਈ, ਉਹ ਕੰਜਰਾ ਬੇਇੱਜ਼ਤੀ ਕਰਾ ਦੇਗਾ।
ਹੈ ਬਾਪੂ। ਬਾਪੂ ਮੇਰਾ ਫਿਰ ਕੋਈ ਵੀ ਨਹੀਂ ਹੈਗਾ ਓਏ।
ਕੋਈ ਵੀ ਨਹੀਂ ਹੈਗਾ ਤੇਰਾ ਤਾਂ, ਤੇਰਾ ਕੌਣ ਆ ਉਰੇ, ਕੌਣ ਆ ਇੱਥੇ?
ਮੈਂ ਤਾਂ ਤੈਨੂੰ
ਕੋਈ ਕਿਸੇ ਦਾ ਨਹੀਂ, ਮਤਲਬ ਤੱਕ ਆ ਦੁਨੀਆ ਮੇਰੇ ਸਾਲੇ। ਬੌਲਿਆ ਕਿਉਂ ਬੌਲਿਆ ਭਾਂਡਿਆ, ਖਪਾ ਖੂਨ ਹੋਣਾ ਮਤਲਬ ਤੱਕ ਹੈ। ਹੈਂ ਜਦੋਂ ਤੂੰ ਨਹੀਂ ਮੈਨੂੰ ਟੁੱਕ ਦਿੰਦਾ, ਤੈਨੂੰ ਤੇਰੇ ਵਾਲੇ ਕਿੱਥੇ ਦੇ ਦੇਣਗੇ?
ਮੈਂ ਤਾਂ ਐਂ ਕਹਿੰਦੀ ਕੱਲ
ਹੈਂ, ਕੋਈ ਮਾੜੀ ਮੋਟੀ ਅਕਲ ਨੂੰ ਹੱਥ ਮਾਰ ਲਾ।
ਐਂ ਰਹਿ ਲੈਂਦਾ ਸੀ ਫਿਰ ਤੇਰੀ ਕੱਲ ਕਲਾ ਨੂੰ ਜੇ ਉਹਦੇ ਨਾਲ ਨਿਬੇੜਦਾ ਫਿਰ ਜਵਾਕ ਮੈਥੋਂ ਮੁੱਤ ਨਹੀਂ ਸਮਝਦਾ।
ਆਈ ਰਹਿ ਲੈਂਦਾ ਤੀ। ਕਿਹਦੇ ਨਾਲ ਨਿਮੇੜਨਾ?
ਮੈਂ ਤਾਂ ਉਹਦੇ ਨਾਲ ਨਿਬੇੜੂ।
ਕਿੰਨੀਆਂ ਕਨੇ ਤੇਰੇ ਮਗਰ, ਕਿੰਨੀਆਂ ਕਨੇ ਤੇਰੇ ਮਗਰ ਨਿਮੇੜਨ ਨੂੰ? ਮਿੱਠਾ ਪਿਆਰਾ ਹੋ ਕੇ ਟਾਈਮ ਕੱਢ ਲੈ, ਜਵਾਕ ਨਾਲ ਪੰਜ ਸੱਤ ਮੇਰਾ ਸਾਲਿਆ ਔਖਾ ਹੋ ਜੂ। ਹਾਂ, ਜੁੱਤੀਆਂ ਖਾ ਕੇ ਉਹ ਮੈਂ ਦੋ ਚਾਰ ਸਾਲ ਆ, ਮੈਨੂੰ ਟਾਈਮ ਕੱਢ ਲੈਣ ਦਿਓ।
ਮਿੱਠਾ ਪਿਆਰਾ ਨਹੀਂ, ਜੁੱਤੀਆਂ ਖਾ ਕੇ ਕਹਿ ਟਾਈਮ ਕੱਢ ਲਾ।
ਮੇਰੇ ਮਗਰੋਂ ਤੁਸੀਂ ਕੰਧਾਂ ਵੇਚ ਵੇਚ ਖਾ ਜਾਓਗੇ। ਹੈਂ, ਇਹਦੇ ਭਾਈਆਂ ਦਾ ਹੋ ਜੂ ਰਾਜ ਦੇ ਪੇਕਿਆਂ ਦਾ। ਮੈਂ ਕਹਿੰਦਾ ਕਾਹਨੂੰ ਕਾਹਨੂੰ ਐਵੇਂ ਮੇਰੇ ਸਾਲੇ ਦਾ ਸਕੀਰੀਆਂ 'ਚ ਫਰਕ ਪੈ ਜੂਗਾ।
ਇਹ ਤਾਂ ਮੈਨੂੰ ਵੀ ਵੇਚ ਕੇ ਖਾ ਜੂ ਤੇਥੋਂ ਬਾਅਦ ਤਾਂ ਇਹ
ਵੇਚ ਕੇ ਖਾ ਜੂ। ਤੇਰੇ ਨਾਲ ਕਰਾ ਕੇ ਜਾਊਂ ਖੁੱਡੋ ਖੁੱਟ, ਤੇਰੇ ਨਾਲ ਕਰਾ ਕੇ ਜਾਊਂਗਾ। ਹਾਂ, ਮਰਵਾ ਦੂ ਇਹ ਉਹਦਾ ਭਾਈ, ਤੂੰ ਜਾਣੇ ਗਾਹਾਂ ਵਾਲਾ ਜਾਣੇ।
ਮੈਨੂੰ ਮਰਵਾ ਦੂ ਇਹ ਕਿਸੇ ਤੋਂ। ਅੱਜ ਦੇਖ ਲਾ ਕਿਵੇਂ ਝਾਕਦਾ ਸੀ ਉਹ ਕਲਾ ਜਾ, ਉਹ ਜਿਹੜਾ ਆਇਆ ਸੀਗਾ।
ਕੌਣ ਕਾਲਾ ਜਾ ਆ, ਤੈਨੂੰ ਪਤਾ ਨਹੀਂ ਲੱਗਦਾ ਕੌਣ ਕੌਣ ਆਉਂਦਾ, ਕੌਣ ਕੌਣ ਰੀਲਾਂ ਬਣਾਉਂਦਾ ਹੈ।
ਮੈਂ ਤਾਂ ਮਾਰਨ ਨੂੰ ਜੀ ਕਰਦਾ ਸੀ ਉਹਨੂੰ,
ਹਜੇ ਹਜੇ ਮੇਰਾ ਸਾਲਾ ਇੱਕ ਮੈਂ ਪਹਿਲਾਂ ਬਾਹਰ ਚੋਂ ਮੋੜਿਆ ਕਿ ਮੈਂ ਪੈਂਟ ਚੱਕਣੀ ਆ ਆਪਦੀ। ਹਾਂ,
ਉਹਦੀ ਪੰਟ ਐਸੀ ਚਕਾਊਂਗਾ, ਗੁੱਸਾ ਮੈਨੂੰ ਬਹੁਤ ਆਉਂਦਾ।
ਇੱਕ ਚੀਚੀਆਂ ਕਚੀਚੀਆਂ ਲਈ ਨਹੀਂ, ਕੁਛ ਕਰੀ ਨਾ, ਕਰੀ ਨਾ, ਕਰੀ ਨਾ ਕੁਛ, ਚੀਚੀ ਲਈ ਜਾ ਕਰ। ਹਾਂ, ਬੌਲਿਆ ਭਾਂਡਿਆ, ਕਿੱਥੇ ਵਿਆਹ ਕੇ ਸਿਆਪਾ ਲੈ ਲਿਆ। ਚੰਗਾ ਭਲਾ ਫਿਰਦਾ ਸੀਗਾ, ਕਿਸੇ ਨੂੰ ਕਰਾਂ ਦੇ ਗੁਰੂ ਘਰ ਨੂੰ ਕਰਾਂ ਦੇ ਜ਼ਮੀਨ ਰੋਟੀ ਟੁੱਕ ਮਿਲੀ ਜਾਂਦਾ।
ਤੂੰ ਤੂੰ ਮੈਨੂੰ ਕੁੱਟਦਾ ਕਾ ਤੂੰ ਨਾ
ਉੱਠਦਾ ਕਾਹਨੂੰ ਬੌਲਾ ਭਾਂਡਾ ਤੂੰ, ਤੈਨੂੰ ਅਕਲ ਨੂੰ ਹੱਥ ਮਾਰ।
ਨਾਲੇ ਤਾਂ ਕਹਿ ਦਿੰਦਾ ਤੂੰ ਲੜ ਪਾ, ਨਾਲੇ ਕਹਿ ਦਿੰਦਾ
ਹਾਂ, ਤੂੰ ਕਰਨ ਕੀ ਗਿਆ ਤੀ? ਕੋ ਤਰਾਖ ਤੇਰੀ ਤੇਰੀ ਦੀ, ਤੂੰ ਕਰਨ ਕੀ ਗਿਆ ਤੀ ਤਨਾਉਂਦੇ?
ਮੈਨੂੰ ਕਹਿੰਦੇ ਸੀ ਉੱਥੇ ਦਵਾਈ ਲੈਣ ਜਾਣਾ,
ਹਾਂ, ਦਵਾਈ ਕਿੱਥੇ ਦਿਖਾ ਮੈਨੂੰ।
ਕੋਈ ਲੈ ਕੇ ਨਹੀਂ ਆਈ। ਉਹ ਵੱਡੇ ਸਾਰੇ ਇਮਾਰਤ ਚ ਲੈ ਗਈ ਜਿੱਥੇ ਉਹ ਟੈਲੀਵਿਜ਼ਨ ਵੱਡਾ,
ਹਾਂ, ਉੱਥੇ ਹੀ ਕਰਕੇ ਆਇਆ
ਉੱਥੇ ਉਹ ਦੇਖ ਕੇ ਆਈ ਆ,
ਕੀ?
ਫਿਲਮ ਦੇਖ ਕੇ ਆਈ ਆ, ਮੂਵੀ।
ਮੇਰੇ ਮੂੰਹ ਚੋਂ ਗਾਲ ਸੁਣੀ ਤੀ। ਫਿਲਮਾਂ ਬਿਨਾ ਸਰਦਾ ਨਹੀਂਗਾ, ਫਿਲਮ ਤਾਂ ਘਰੇ, ਫਿਲਮਾਂ ਤਾਂ ਘਰੇ ਚੱਲੀ ਜਾਂਦੀਆਂ ਨੇ।
ਮੈਨੂੰ ਕੀ ਪਤਾ ਸੀ, ਮੈਨੂੰ ਕੀ ਪਤਾ ਸੀ ਮੇਰੇ ਕੋਲੇ ਤਾਂ ਪੰਜ ਸੌ ਰੁਪਈਆ ਦੀ ਸਾਰਾ ਲਵਾਇਆ ਹੀ
ਪੰਜ ਸੌ ਰੁਪਈਆ ਤੀ ਤੇਰੇ ਕੋਲੇ, ਪੰਜ ਸੌ ਕਿੱਥੋਂ ਆ ਗਿਆ?
ਤੇਰੇ ਬਟੂਏ ਚ ਕੱਢੇ ਦੀ। ਮਾਰੀ ਨਾ, ਮਾਰੀ ਨਾ।
ਅੱਕ ਗਿਆ ਮੈਂ ਕੁੱਲੂ, ਅੱਕ ਗਿਆ ਤੇਰੇ ਤੋਂ। ਹਾਂ, ਗਾਗਣਾ ਸਿਆਣਾ ਬਣਾ ਬੰਦਾ ਤੀ, ਉਹ ਵੀ ਕਹਿੰਦਾ ਕਹਿੰਦਾ ਪਰਾਂ ਹੋ ਕੇ ਗੱਲ ਕਰਦਾ।
ਫਿਰ ਹੋਰ ਮੇਰੇ ਮੇਰੇ ਤਾਂ ਆੜਤੀਆ ਵੀ ਨਹੀਂ ਦਿੰਦਾ,
ਮੇਰਾ ਤਾਂ ਯਕੀਨ ਉੱਠ ਖੜਿਆ ਹਰੇਕ ਤੋਂ, ਮੇਰਾ ਤਾਂ ਯਕੀਨ ਹੀ ਉੱਠ ਖੜਿਆ। ਮੈਂ ਤਾਂ ਕਰਦਾ ਨਹੀਂ ਯਕੀਨ ਜਕੂਨ, ਭੈਣ ਮਰਾਵੇ। ਹਾਂ,
ਮੈਂ ਕਿੱਥੇ ਜਾਵਾਂ?
ਤੂੰ ਘਰੇ ਜਾ ਓਏ, ਮੇਰਾ ਮਨ ਅੱਕ ਗਿਆ। ਮੈਂ ਅੱਜ ਵੱਡੂ ਇੱਕ ਨਾ ਦਿਨ।
ਤੂੰ ਸਪਰੇਅ ਪੀਏਗਾ ਜੇ ਮੈਂ ਘਰੇ ਵਗ ਗਿਆ,
ਲੱਤ ਛੱਡ ਦੇ ਓਏ, ਆਏ ਓਏ, ਫਰੈਂਡ ਲੜੀ ਹੋਈ ਆ। ਲੱਤ ਛੱਡ ਦੇ, ਲੱਤ ਛੱਡ ਦੇ।
ਤੂੰ ਸਪਰੇਅ ਪੀਏਗਾ ਫਿਰ।
ਉਹ ਨਹੀਂ ਪੀਂਦਾ, ਨਹੀਂ ਪੀਂਦਾ, ਮੈਂ ਮਰਦਾ ਨਹੀਂ।
ਮੇਰੀ ਸਹੁੰ ਖਾ ਪਹਿਲਾਂ, ਮੇਰੀ ਮੇਰੀ ਸਹੁੰ ਖਾ, ਮੇਰੀ ਸਹੁੰ ਖਾ, ਮੇਰੀ ਸਹੁੰ ਖਾ ਪਹਿਲਾਂ।
ਮੈਂ ਤੇਰੀ ਤੇਰੀ ਸੌ ਸਪਰੇਅ ਨਹੀਂ ਪੀਂਦਾ। ਉਹ ਤੇਰੀ ਸੌ ਖਸਮਾ ਸਭ, ਉਹ ਤੇਰੀ
ਸਿਰ ਤੇ ਧਰ ਕੇ ਖਾ, ਸਿਰ ਤੇ ਧਰ ਕੇ ਖਾ।
ਮਾਰ ਮਾਰ ਤਰਾ ਤਰਾ ਧਰਾਂ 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 ਹੱਥ ਤਾਂ ਖਸਮ ਗੱਲ ਹੀ ਨਹੀਂ ਸੁਣਦਾ ਕਿਸੇ ਦੀ।
ਚੰਗਾ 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 ਚੰਗਾ।
ਗਾਲਾਂ ਲਈ ਜਾਊ ਸਾਰਾ ਦਿਨ, ਗਾਲਾਂ ਲਈ ਜਾਊ ਮੈਥੋਂ। ਹਾਂ ਬੀਬੀ, ਮੇਰਾ ਸਾਲਾ ਪਿਓ ਜਿਉਂਦਾ ਫਿਰਦਾ, ਉਹਨੂੰ ਕੁਝ ਕਹਿੰਦਾ ਨਹੀਂ, ਬੀਬੀ ਚੱਕ ਲੂ ਮੂੰਹ। ਬੀਬੀ ਦਾ ਦੁਬਾਰੇ ਚੁੰਕਣੀ ਲਈ ਫਿਰਦੀ ਐ ਐਡੀ। ਹਾਂ, ਪੰਜ ਸਾਲ ਹੋ ਗਏ ਮਰੀ ਨੂੰ, ਬੀਬੀ ਬੀਬੀ ਲਾਈ ਆ ਤੇ ਖਸਮ ਨੇ ਲੈ ਲਿਆ,
ਬੀਬੀ ਦੇ ਕਾ ਸੁੱਤਾ ਨਹੀਂ ਸੀ, ਮੈਨੂੰ ਹੁਣ ਦੇਖ ਲਾ ਬਦਲੇ ਬੈਠੇ ਨੇ।
ਬਦਲਿਆ ਆਪਦਾ। ਹੂੰ
ਭਾਬੀ ਕਿਵੇਂ ਭਾਬੀ,
ਮੈਂ ਤਾਂ ਵਧੀਆ, ਤੂੰ ਦੱਸ।
ਕਿੱਥੇ ਵਾਗੀ ਸੀ?
ਕਿਉਂ ਤੈਂ ਕਿ ਮੈਂ ਤਾਂ ਧਨੌਲੇ ਗਈ ਸੀ।
ਦੋ ਗੇੜੇ ਲਾ ਗਿਆ ਤੇ ਇੱਥੋਂ ਬਾਅਦ ਮੈਂ ਬੁੜਾ ਜਿਹਾ ਹੈਗਾ ਘਰੇ?
ਕੰਮ ਦੱਸ ਕੀ ਆ?
ਰੀਚ ਡਾਊਨ ਹੋ ਗਈ ਭਾਬੀ, ਰੀਲ ਕੱਢ ਲੈ ਇੱਕ ਮੇਰੇ ਨਾਲ।
ਮਰਨੇ ਆ ਕਾਦੀਆਂ ਰੀਲਾਂ? ਪਹਿਲਾਂ ਗੱਗੂ ਛਿੱਤਰ ਖਾ ਕੇ ਗਿਆ ਸਾਡੇ ਬੁੜੇ ਤਾਂ ਹੁਣ ਤੂੰ ਖਾਏਂਗਾ। ਜਾਂ ਭਾਜਾ ਹੁਣ ਆਜੂ ਤੇਰੇ ਮੰਗਰੀ ਉਹ।
ਅੱਜ ਤੂੰ ਬੁੜੇ ਦੀ ਬਣ ਕੇ ਖੜ ਗਈ ਭਾਬੀ, ਉਦੋਂ ਤਾਂ ਸਾਨੂੰ ਬੁਲਾਉਂਦੀ ਸੀ ਵੀ ਰੀਲਾਂ ਬਣਾਓ ਸਾਡੇ ਨਾਲ।
ਵੇ ਹਾੜੇ ਹੱਥ ਬਣਾ ਲਾ, ਵਗ ਜਾ। ਜਿੱਦੇ ਬੁੜਾ ਸਾਡੇ ਰਿਸ਼ਤੇਦਾਰੀ ਚ ਗਿਆ ਹੋਇਆ ਉਦੇ ਮੈਂ ਤੈਨੂੰ ਫੋਨ ਕਰ ਦੂੰ, ਉਦੇ ਰੀਲ ਬਣਾ ਜੀ।
ਲੈ ਉਹ ਰੀਚ ਤਾਂ ਅੱਜ ਡਾਊਨ ਹੋ ਰਹੀ ਹੈ ਮੇਰੀ।
ਵੇ ਸਵਾਹ ਖਾਂਦੀ ਤੇਰੀ ਰੀਚ, ਮੇਰਾ ਘਰ ਉੱਜੜ ਤੇ ਆਇਆ ਪਿਆ, ਸਾਲੇ ਰੀਲਾਂ ਦੇ ਬਣੇ ਨੇ।
ਬੁੜਾ ਕਿੱਥੇ ਗਿਆ ਹੋਇਆ?
ਇੱਥੇ ਗਿਆ ਹੋਇਆ, ਹੁਣ ਆ ਜਾਊਗਾ ਇੱਕ ਮਿੰਟ ਚ।
ਉਹ ਤਾਂ ਤੇਰੀ ਫੇਸ ਵੈਲਿਊ ਮੇਰੀ ਰੀਲ ਚੱਲ ਜੂਗੀ, ਰੀਚ ਡਾਊਨ ਹੋਈ ਜਾਂਦੀ ਹੈ।
ਲਵੀ, ਤੂੰ ਐ ਕਿਉਂ ਕਰਦਾਂਗਾ ਬਾਪੂ?
ਇਹਤੇ ਪ੍ਰਿੰਟ ਲੜੀ ਹੋਈ ਸੀ ਨਾ, ਉਹ ਖੁੱਚ ਫੜ।
ਕਿਵੇਂ ਤਾਇਆ, ਟਰਾਲੀ ਵੇਲੀ ਤੁਹਾਡੀ?
ਹਾਂ,
ਬਾਪੂ ਜੀ ਟਰਾਲੀ ਲੈਣ ਆਇਆ ਇਹ ਤਾਂ।
ਟਰਾਲੀ
ਮੈਨੂੰ ਕਿਹਾ ਤੀ ਵੀ ਬਾਪੂ ਹੈ ਨੀ ਗਾ ਘਰੇ, ਜਦੋਂ ਬਾਪੂ ਆ ਗਿਆ।
ਭਾਬੀ ਟਰਾਲੀ ਪੁੱਛੀ ਮਾੜਾ ਤਾਈ ਨੂੰ, ਮੈਂ ਲੈ ਕੇ ਆਣੀ।
ਟਰਾਲੀ ਚਾਹੀਦੀ ਕਿਸੇ ਹੁਣ ਮਰਵਾਉਣਾ ਹੈ?
ਉਹਦਾ ਫੇਰ ਲੈ ਜੂ ਤਾਇਆ, ਸ਼ਰਟ ਦਾ ਫੇਰ ਲੈ ਜੂੰਗਾ ਕੋਈ ਨਾ।
ਹਾਂ ਦੱਸ ਦੇ, ਕਹਣ ਨਾ ਫਿਰ ਕੋਈ ਮਨ ਚ ਰੱਖੀ ਗੱਲ।
ਨਾ ਨਾ ਤਾਇਆ ਫੇਰ ਲੈ ਜੂ ਉਹ ਤਾਂ।
ਜੇ ਕੋਈ ਹੋਰ ਚੀਜ਼ ਚਾਹੀਦੀ ਆ ਉਹ ਵੀ ਦੱਸ ਦੇ।
ਨਾ ਨਾ
ਤੈਨੂੰ ਫੋਨ ਨਹੀਂ ਕਰਿਆ ਮੇਰੇ ਡੈਡੀ ਨੇ?
ਫੋਨ ਤਾਂ ਤੇਰੇ ਪਿਓ ਦਾ ਆਇਆ ਸੀਗਾ, ਨਾ ਤਾਂ ਟਰਾਲੀ ਨੂੰ ਆਇਆ ਨਾ ਸਿਉਣ ਨੂੰ ਆਇਆ।
ਹੋਰ ਟਰਾਲੀ ਪਿੱਛੇ ਉਹੀ ਲੈ ਕੇ ਆਣੀ। ਅੱਛਾ
ਉਹ ਤਾਂ ਗੱਲ ਹੋਰ ਸੀ, ਉਹਦਾ ਪਾਣੀ ਦੀ ਬਾਰੀ ਪੁੱਛਦਾ ਸੀ ਮੈਥੋਂ।
ਬਾਪੂ ਜੀ,
ਉਹਨੇ ਫਿਰ ਮੈਨੂੰ ਆਖਿਆ ਵੀ ਟਰਾਲੀ ਲੈ ਕੇ ਆਉਣੀ ਹੈਗੀ, ਕੀ ਗੱਲ
ਹਾਂ, ਟਰਾਲੀ ਦਾ ਫਿਰ ਆਇਆ ਤੁਸੀਂ ਜੀਰੀ ਜੂਰੀ ਪੱਟਣੀ ਹੋਊ।
ਬਾਪੂ ਜੀ ਇਹਨੂੰ ਕਰਦੇ ਹਾਂ ਨਾ ਦਾ ਜਵਾਬ।
ਕੋਈ ਨੂੰ ਤਾਂ ਭਾਈ ਮੈਂ ਦਿੰਨਾ, ਤੂੰ ਮਾੜਾ ਪਰਾਂ ਨੂੰ ਹੋ ਮਾੜਾ ਜਾ। ਤੇਰੀ ਸੁਣ ਲਾ ਉਹ ਗੱਲ, ਮਾਰ ਮਾਰ ਚਿੱਤਰਾਂ ਤੇ ਡਾਂਗਾ ਲਾਲ ਕਰ ਦੂੰ। ਅੱਜ ਤੋਂ ਬਾਅਦ ਸਾਡੇ ਘਰੇ ਨਹੀਂ ਵੜਨਾ ਚਾਹੀਦਾ ਤੂੰ।
ਤਾਇਆ? ਟਰਾਲੀ ਯਾਰ ਤੂੰ ਗਲਤ ਕਿਉਂ ਸਮਝਦਾ ਹੈ?
ਗਲਤ ਕਿਉਂ ਸਮਝਦਾ ਤੁਸੀਂ ਮੇਰੇ ਸਾਲੋ? ਸਾਡਾ ਘਰ ਪੱਟਤਾ। ਹਰੇਕ ਮੋਬਾਈਲ 'ਚ ਵੀਡੀਓ ਫਿਰਦੀ, ਹਰੇਕ ਮੋਬਾਈਲ 'ਚ ਵੀਡੀਓ ਫਿਰਦੀ ਆ ਸਾਡੇ ਘਰ ਦੀ, ਹਰੇਕ ਦੇ ਮੋਬਾਈਲ 'ਚ ਨਹੀਂ ਫਿਰਦੀ ਆਈ ਤੂੰ। ਆਹ ਜਿਹੜਾ ਜਣਾ ਖਣਾ ਆਊ, ਟਰਾਲੀ ਚਾਹੀਦੀ ਆ ਸਿਉਣ ਮਰਵਾਉਣੀ ਆ। ਭਾਈ ਖਬਰਦਾਰ, ਅੱਜ ਤੋਂ ਬਾਅਦ ਖਬਰਦਾਰ ਹੋ ਜਾ, ਜਿੰਨਾ ਤੇਰਾ ਚੱਲਦਾ ਸਾਰਾ ਸਿਸਟਮ ਬੰਦ ਕਰ ਦੇ। ਹਾਂ, ਨਹੀਂ ਮੈਂ ਬਣਾਉਣ ਲੱਗ ਜੂ, ਮੈਂ ਬਣਾਉਣ ਲੱਗ ਜੂ, ਮੈਂ ਜਾ ਕਰੂੰ ਚੰਡੀਗੜ੍ਹ ਬਣਾਉਣਾ ਆ ਜਿਹੜਾ ਤੂੰ ਬਣਾਉਣੀ ਐ। ਜਦੋਂ ਉੱਥੇ ਜਾ ਕੇ ਪਾਈਆਂ ਨਾ ਮੈਂ ਚਾਰ ਪੰਜ ਰੀਲਾਂ, ਤੁਹਾਨੂੰ ਕਰਨ ਦੇ ਨੇ ਪਤਾ ਲੱਗ ਜੂ ਬੁੜੇ ਨੇ ਕੀ ਬੰਚ ਕੱਟਤਾ ਹੈ। ਫਿਰ ਨਾਲੇ ਕੁੜਮਣੀ ਗੱਲਾਂ ਕਰੂ ਮੇਰੀਆਂ। ਤੇਰੀ ਮਾਂ ਭਾਈ ਕਾਹਨੂੰ ਕਹੂੰਨੀ ਆ ਮੈਥੋਂ? ਮੈਂ ਝੇਪ ਮੰਨਦਾ, ਮੈਂ ਝੇਪ ਮੰਨਦਾ, ਮੈਨੂੰ ਸ਼ਰਮ ਮਾਰਦੀ ਆ ਲੋਕਾਂ ਦੀ ਵੀ ਕੀ ਫਾਇਦਾ, ਮੇਰੇ ਕੋਲੇ ਕਿਹੜਾ ਮਗਲੈਲ ਨਹੀਂ ਹੈਗਾ। ਹਾਂ, ਕਰਨ ਨੂੰ ਤਾਂ ਮੈਂ ਵੀ ਬਹੁਤ ਕੁਝ ਕਰ ਲਾਂ, ਪਰ ਮੇਰੇ ਸਾਲੀ ਜ਼ਮੀਰ ਨਹੀਂ ਮੰਨਦੀ, ਮੈਂ ਕੀ ਕਰਾਂ? ਜ਼ਮੀਰ ਨਹੀਂ ਸਾਥ ਦਿੰਦੀ ਮੇਰਾ। ਪੰਜਾਹ ਸਾਲ ਲੱਗ ਗਏ ਜਿੱਦਾਂ ਬਣਾਉਂਦਾ ਦੀ, ਮਿੰਟ ਚ ਰੁਲ ਜੂਗੀ, ਤਾਂ ਡਰਦਾ ਮੈਂ।